ਸਭ ਤੋਂ ਪਹਿਲਾਂ ਤਾਂ ਸਾਰੇ ਹੀ ਸ਼ਾਂਤੀ ਪਸੰਦ, ਅਮਨ ਪਸੰਦ ਸੂਬਾ ਪੰਜਾਬ, ਪੂਰੇ ਦੇਸ਼ ਦੇ, ਦੁਨੀਆ ਦੇ ਲੋਕਾਂ ਨੂੰ ਮੈਂ ਅੱਜ ਇੱਥੇ ਇੱਕ ਸੱਚ ਤੋਂ ਜਾਣੂ ਕਰਵਾਉਣ ਲਈ ਇਕੱਤਰਿਤ ਹੋਇਆ। ਫਤਿਹ ਦੀ ਸਾਂਝ ਪਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਅੰਦਰ ਇੱਕ ਬਹੁਤ ਹੀ ਜਿਹੜਾ ਮਸਲਾ ਭਖਿਆ ਹੋਇਆ ਚਰਨ ਘਾਟ ਵਾਲੇ, ਜੋ ਵੀ ਉੱਥੇ ਚੱਲ ਰਿਹਾ। ਮੈਂ ਪਹਿਲਾਂ ਵੀ ਲਿਖਿਆ ਉਹਦੇ ਬਾਰੇ ਦੇ ਵਿੱਚ ਵੀ ਮੈਂ ਕਿਸੇ ਵੀ ਗਲਤ ਇਨਸਾਨ ਦਾ, ਚਾਹੇ ਉਹ ਕਿਸੇ ਵੀ ਰੂਪ 'ਚ ਹੋਵੇ, ਮੈਂ ਉਹਦਾ ਹਮਾਇਤੀ ਨਹੀਂ ਆ। ਨਾ ਮੈਂ ਹਮਾਇਤ ਕਰਦਾ, ਨਾ ਅੱਜ ਤੱਕ ਕੀਤੀ ਆ। ਲੇਕਿਨ ਕੁਝ ਜਿਹੜੇ ਲੋਕ ਨੇ, ਮੈਂ ਕਹਾਂ ਗੁਰੂ ਬਾਣੇ ਦੇ ਅੰਦਰ ਅੱਜ ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਰ ਰਹੇ ਨੇ। ਮੇਰੇ ਵਰਗੇ ਨੇਕ ਸ਼ਰੀਫ ਲੋਕਾਂ ਨੂੰ ਉਹਨਾਂ ਦਾ ਅਕਸ ਖਰਾਬ ਕਰ ਰਹੇ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਬਾਰੇ ਦੱਸ ਦੇਵਾਂ, ਬਹੁਤੇ ਮੇਰੇ ਬਾਰੇ ਨਹੀਂ ਜਾਣਦੇ। ਉਸ ਤੋਂ ਪਹਿਲਾਂ ਮੈਂ ਸਮੁੱਚੇ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਸੱਚ ਨੂੰ ਲੋਕਾਂ ਤੱਕ ਪਹੁੰਚਾਉਣਾ, ਦੁਨੀਆ ਤੱਕ ਪਹੁੰਚਾਉਣਾ, ਉਸ ਲਿਬਾਸ ਦੇ ਅੰਦਰ ਜਿਹੜਾ ਗੁਰੂ ਦੇ ਲਿਬਾਸ ਦੇ ਅੰਦਰ ਇੱਕ ਬਹੁਤ ਸ਼ਾਤਰ ਦਿਮਾਗ ਆ, ਜਿਹੜਾ ਹਮੇਸ਼ਾ ਆਪਣੇ ਮਨਸੂਬਿਆਂ ਨੂੰ ਕਾਮਯਾਬ ਕਰਨ ਲਈ ਕਿਸੇ ਵੀ ਹੱਦ ਤੱਕ ਗਿਰ ਸਕਦਾ। ਕੱਲ੍ਹ ਉਹ ਕਿਸ ਤਰ੍ਹਾਂ ਗਿਰਿਆ, ਮੇਰੇ ਨਾਮ ਨੂੰ ਕਿਸ ਤਰ੍ਹਾਂ ਵਰਤਿਆ। ਮੈਂ ਰੰਗਰੇਟਾ ਕੁਲਵੰਤ ਸਿੰਘ ਸਹੋਤਾ, ਮੇਰੇ ਬਾਰੇ ਉਹਨੇ ਗੱਲ ਕੀਤੀ ਆ, ਮੇਰਾ ਨਾਮ ਲਿਆ ਵੀ ਮੈਂ ਕੋਈ ਸੌਦਾ ਕਰਵਾਇਆ। ਮੈਨੂੰ ਨਾ ਮੈਂ ਉਸ ਭੈਣ ਨੂੰ ਜਾਣਦਾ, ਨਾ ਮੇਰੀ ਭੈਣ ਨਾਲ ਗੱਲਬਾਤ ਹੋਈ ਸੀ। ਲੇਕਿਨ ਉਹਦੇ ਕੇਸ ਤੋਂ ਬਾਅਦ ਜਦੋਂ ਕੋਈ ਖਬਰਾਂ ਚੱਲੀਆਂ ਵੀ ਭੈਣ ਨਾਲ ਬਲਾਤਕਾਰ ਹੋਇਆ, ਤਾਂ ਉਹਦੀ ਕਿਸੇ ਨੇ ਬਾਂਹ ਨਹੀਂ ਫੜੀ। ਉਹ ਬਾਂਹ ਨਾ ਫੜਨ ਤੋਂ ਬਾਅਦ ਉਹ ਮੇਰੇ ਘਰੇ ਆਈ। ਮੈਨੂੰ ਉਹਨੇ ਬੇਨਤੀ ਕੀਤੀ, ਮੇਰੇ ਵੀਰ, ਮੈਂ ਫਸ ਚੁੱਕੀ ਹਾਂ, ਮੇਰੀ ਕੋਈ ਬਾਂਹ ਨਹੀਂ ਫੜਦਾ, ਮੈਂ ਕੁਆਰੀ ਕੁੜੀ ਹਾਂ, ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹੀ। ਮੈਂ ਉਹਨੂੰ ਕਿਹਾ ਵੀ ਭੈਣ ਮੇਰੀਏ, ਇਹ ਮੈਨੂੰ ਨਹੀਂ ਪਤਾ ਸੱਚ ਕੀ ਆ, ਪਰ ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਆਪਣੇ ਮੁਲਕ ਦੇ ਅੰਦਰ ਭਾਰਤ ਦਾ ਕਾਨੂੰਨ ਸਭ ਤੋਂ ਵੱਡਾ। ਜੇ ਤੈਨੂੰ ਕੋਈ ਦੁੱਖ ਆ, ਤਕਲੀਫ ਆ, ਤਾਂ ਜਾ ਕੇ ਉਹ ਤੂੰ ਮਾਨਯੋਗ ਕੋਰਟ ਦੇ ਅੰਦਰ ਆਪਣਾ ਪੱਖ ਰੱਖ ਤੇ ਉੱਥੇ ਜਾ ਕੇ ਸੱਚ ਦੱਸ, ਤੈਨੂੰ ਜ਼ਰੂਰ ਇਨਸਾਫ ਮਿਲੂਗਾ। ਹੁਣ ਮੈਂ ਇੱਥੇ ਉਸ ਮਹਿਰੋਂ ਨੂੰ ਹੀ ਪੁੱਛਣਾ ਚਾਹੁੰਦਾ ਵੀ ਭਾਈ ਸਾਹਿਬ, ਜਦੋਂ ਕੁੜੀ ਤੇਰੇ ਕੋਲੇ ਗਈ ਸੀ, ਸਾਨੂੰ ਤਾਂ ਇਤਰਾਜ਼ ਨਹੀਂ ਹੋਇਆ, ਕੁੜੀ ਸਾਡੇ ਘਰੇ ਆਈ, ਅਸੀਂ ਉਹਨੂੰ ਰਾਹ ਪਾਤਾ, ਤੇ ਤੈਨੂੰ ਤਕਲੀਫ ਕਿਉਂ ਹੋਈ ਇਸ ਗੱਲ ਦੀ? ਦੂਜੀ ਗੱਲ, ਉਹ ਵਾਰ-ਵਾਰ ਗੱਲ ਕਰ ਰਿਹਾ ਕੋਈ ਲੈਣ ਦੇਣ ਦੀ। ਲੈਣ ਦੇਣ ਦੀ ਸਾਨੂੰ ਜਦੋਂ ਉਸ ਗੱਲ ਦਾ ਪਤਾ ਹੀ ਨਹੀਂ, ਕੁੜੀ ਸਾਡੇ ਘਰੇ ਆਈ ਸੀ। ਮੈਂ ਕਹਿੰਦਾ ਅੱਜ ਮੀਡੀਆ ਰਾਹੀਂ ਵੀ ਇਹ ਕਹਿੰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਘਰੇ ਆਈ, ਉਹਨੇ ਮੈਥੋਂ ਆ ਕੇ ਇਨਸਾਫ ਹੈਲਪ ਦੀ ਗੱਲ ਕੀਤੀ ਤਾਂ ਮੈਂ ਉਹਨੂੰ ਰਾਹ ਪਾਇਆ। ਜੇ ਕਿਸੇ ਬੰਦੇ ਨੂੰ ਰਾਹ ਪਾਉਣਾ ਗਲਤ ਆ ਤਾਂ ਉਹਦੇ ਲਈ ਮੇਰੇ ਲਈ ਮਾੜੀ ਗੱਲ ਆ। ਜੇ ਕਿਸੇ ਬੰਦੇ ਨੂੰ, ਦੁਖੀ ਬੰਦੇ ਨੂੰ, ਇਨਸਾਨ ਦੀ ਮਦਦ ਕਰਨਾ ਚੰਗੀ ਗੱਲ ਆ, ਤਾਂ ਮੈਂ ਚੰਗਾ ਕਰਮ ਕੀਤਾ, ਮੈਂ ਨੇਕ ਕਰਮ ਕੀਤਾ ਆ।
ਸੋ ਮਹਿਰੋਂ ਸਾਹਿਬ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਕੁਲਵੰਤ ਸਹੋਤੇ ਬਾਰੇ ਵੀ ਮੈਨੂੰ ਉਹਨੇ ਥ੍ਰੈਟ ਕੀਤਾ। ਮੈਂ ਤੁਹਾਨੂੰ ਇਹ ਚੀਜ਼ ਦਾ ਜਿੰਦਾ ਜਾਗਦਾ ਸਬੂਤ ਦਿੰਨਾ। ਕਿਉਂ? ਕਿਉਂਕਿ ਇਹਨੇ ਮੈਨੂੰ 16 ਤਰੀਕ ਨੂੰ ਮੈਂ ਕਿਤੇ ਆਪਣੇ ਪਰਸਨਲ ਕੰਮ ਲਈ ਦਿੱਲੀ ਗਿਆ ਸੀ। ਦਿੱਲੀ ਜਾ ਕੇ ਜਦੋਂ ਮੈਂ ਰਸਤੇ 'ਚੋਂ ਆ ਰਿਹਾ ਸੀ ਤਾਂ ਮੈਨੂੰ ਇੱਕ ਕਾਲ ਆਉਂਦੀ ਆ 4:11 ਤੇ, ਜਿਹੜੀ ਕਿ ਕਾਲ ਮੈਂ ਚੱਕ ਨਹੀਂ ਸਕਿਆ। ਕਾਲ ਨਾ ਚੱਕਣ ਤੋਂ ਬਾਅਦ ਮੈਂ ਵਾਪਸ ਕੀ ਕਰਦਾ, ਆਹ ਤੁਸੀਂ ਦੇਖ ਸਕਦੇ ਹੋ। ਮੈਂ ਮਿਸ ਕਾਲ ਵੀ ਤੁਹਾਨੂੰ ਦਿਖਾ ਦਿੰਦਾ ਜਦੋਂ ਮੈਨੂੰ ਮਿਸ ਕਾਲ ਆਈ ਆ ਇਹ।
ਦੂਜੇ ਪਾਸੇ ਵੀ ਦਿਖਾਓ।
ਸੋਤਾ ਜੀ, ਥੋੜਾ ਇਹਨੂੰ ਕਰ।
ਇੱਕ ਮਿੰਟ, ਇੱਕ ਮਿੰਟ।
ਮੈਨੂੰ ਮਿਸ ਕਾਲ ਆਉਂਦੀ ਆ, ਮੈਂ ਕਾਲ ਚੱਕ ਨਹੀਂ ਪਾਇਆ। ਬਾਅਦ 'ਚ ਮੈਂ ਬਾਹਰਲਾ ਨੰਬਰ ਕਰਕੇ
ਸਰ, ਇੱਧਰ ਘੁਮਾ ਦਿਓ ਜੀ।
ਦੂਜੇ ਪਾਸੇ ਘੁਮਾ ਦਿਓ ਮਾੜਾ।
ਜੀ, ਦੂਜੇ ਪਾਸੇ।
ਓਪਰਾ ਨੰਬਰ ਹੋਣ ਕਰਕੇ ਮੈਂ ਕੀ ਕੀਤਾ, ਮੈਸੇਜ ਪਾਉਣਾ ਮੈਂ ਇਸ ਕਾਲ ਦੇ ਉੱਪਰ, ਹੈਲੋ, ਹਾਂਜੀ, ਤੁਹਾਡੀ ਕਾਲ ਆਈ ਸੀ। ਤਾਂ ਮੈਨੂੰ 4:29 ਤੇ ਦੁਬਾਰਾ ਕਾਲ ਆਉਂਦੀ ਆ।
ਇੱਧਰ ਘੁਮਾਇਓ ਜੀ।
4:29, ਤੁਸੀਂ ਦੇਖ ਸਕਦੇ ਹੋ, 1 ਮਿੰਟ 54 ਸੈਕਿੰਡ ਮੇਰੀ ਗੱਲ ਹੋ ਰਹੀ ਆ ਉਸ ਇਨਸਾਨ ਨਾਲ। ਮੈਨੂੰ ਨਹੀਂ ਪਤਾ ਇਨਸਾਨ ਕੌਣ ਸੀ, ਮੈਂ ਉਹਨੂੰ ਜਾਣਦਾ ਨਹੀਂ ਸੀ। ਆਵਾਜ਼ ਮੇਰੇ ਫੋਨ ਦੇ ਵਿੱਚ ਜਦੋਂ ਕੰਨਾਂ 'ਚ ਪਈ, ਮੈਨੂੰ ਸਿੱਧੀ ਗੱਲ ਇਹੀ ਸੀ, ਹਾਂ ਬਈ, ਅੱਜ ਕੱਲ੍ਹ ਤੂੰ ਬਹੁਤ ਸੌਦੇ ਕਰਾਉਣਾ ਆ, ਕਿੰਨੇ ਸੌਦਾ ਕਰਾਇਆ? ਮੈਂ ਕਿਹਾ, ਭਾਈ ਸਾਹਿਬ, ਕਿਹੜਾ ਸੌਦਾ? ਕਹਿੰਦਾ, ਹੁਣ ਤੂੰ ਭੁੱਲ ਗਿਆ ਬਾਬੇ ਵਾਲਾ ਸੌਦਾ। ਮੈਂ ਕਿਹਾ, ਮੈਂ ਕਿਸੇ ਕੰਜਰ ਬਾਬੇ ਦੀ ਹਮਾਇਤ ਨਹੀਂ ਕਰਦਾ। ਮੈਨੂੰ ਕਹਿੰਦਾ, ਤੂੰ ਦਿੱਲੀਓਂ ਆ ਰਿਹਾ? ਮੈਂ ਕਿਹਾ, ਹਾਂ ਆ ਰਿਹਾ। ਤੈਨੂੰ ਰਾਸਤੇ 'ਚ ਮਿਲਣਾ, ਤੇਰਾ ਹਿਸਾਬ ਕਿਤਾਬ ਲਾਉਣਾ। ਮੈਂ ਕਿਹਾ, ਆ ਜਾ, ਕਿੱਥੇ ਮਿਲਣਾ, ਮੈਨੂੰ ਮਰਜ਼ੀ ਮਿਲ ਲਾ। ਹੁਣ ਉਹਨੇ ਕੱਲ੍ਹ ਇਸ ਗੱਲ ਨੂੰ ਇਕਬਾਲ ਕਰ ਲਿਆ ਵੀ ਜਿਹੜਾ ਫੋਨ ਕੀਤਾ ਸੀ ਉਹਨੇ ਕੀਤਾ ਸੀ। ਮੈਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਵੀ ਅੰਮ੍ਰਿਤਪਾਲ, ਤੇਰੀ ਇੱਕ ਫਿਤਰਤ ਰਹੀ ਆ, ਤੂੰ ਹਮੇਸ਼ਾ ਕਾਨੂੰਨ ਨੂੰ, ਪੁਲਿਸ ਨੂੰ, ਸਰਕਾਰ ਨੂੰ, ਅੱਜ ਤੇਰੀ ਵੀਡੀਓ ਸਾਰਿਆਂ ਨੇ ਦੇਖੀ ਆ, ਤੈਨੂੰ ਸਰਕਾਰ ਤੇ ਭਰੋਸਾ ਨਹੀਂ, ਕਾਨੂੰਨ ਤੇ ਭਰੋਸਾ ਨਹੀਂ, ਪੁਲਿਸ ਪ੍ਰਸ਼ਾਸਨ ਤੇ ਭਰੋਸਾ ਨਹੀਂ, ਮਾਨਯੋਗ ਸ਼੍ਰੋਮਣੀ ਕਮੇਟੀ ਤੇ ਭਰੋਸਾ ਨਹੀਂ, ਤੇ ਫਿਰ ਤੈਨੂੰ ਭਰੋਸਾ ਕਿਹਤੇ ਆਊਗਾ? ਇਹਦਾ ਮਤਲਬ ਸਾਰੀ ਦੁਨੀਆ ਜਿਹੜੀ ਆ, ਪ੍ਰਸ਼ਾਸਨ ਵੀ ਝੂਠਾ, ਕਾਨੂੰਨ ਵੀ ਝੂਠਾ, ਮਾਨਯੋਗ ਸਾਡੀ ਸ਼੍ਰੋਮਣੀ ਕਮੇਟੀ ਵੀ ਝੂਠੀ, ਤੂੰ ਇਕੱਲਾ ਸੱਚਾ ਹੋ ਗਿਆ। ਇਸ ਕਰਕੇ ਮੈਂ ਅੱਜ ਸਿੱਖ ਜਗਤ ਨੂੰ ਵੀ ਬੇਨਤੀ ਕਰਦਾ ਵੀ ਜਿਹੜਾ ਇਹ ਲਿਬਾਸ ਦੇ ਅੰਦਰ ਇਨਸਾਨ ਆ, ਇਹਦੀ ਸੋਚ ਕੀ ਆ। ਹਮੇਸ਼ਾ ਇੱਥੇ ਹੋਰ ਵੀ ਮੇਰੇ ਕੋਲ ਇੱਕ ਵੀਰ ਖੜਾ ਜਿਹਦੇ ਚਾਰ ਫੋਨ ਖੋਹ ਲਏ, ਇਹ ਫੋਨ ਖੋਹੰਦਾ ਆਪਣੀ ਫੇਮਸ ਲੈਣ ਲਈ, ਆਪਣੀ ਆਈਡੀਆਂ ਉਹਨਾਂ ਦੀਆਂ ਚਲਾਉਂਦਾ। ਤੁਸੀਂ ਵੀ ਦੇਖਿਆ, ਜੇ ਬਾਬੇ ਨੇ ਗਲਤ ਕਰਮ ਕੀਤਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਅਸੀਂ ਇਹਦੇ ਹੱਕ 'ਚ ਆ। ਮੈਂ ਇੱਕ ਧੀ ਦਾ ਬਾਪ ਆ, ਮੈਂ ਇੱਕ ਭੈਣ ਦਾ ਭਰਾ ਆ, ਇਹ ਕਿਸੇ ਨਾਲ ਵੀ ਹੋ ਸਕਦਾ ਆ। ਪਰ ਮੈਂ ਤੁਹਾਨੂੰ ਜਿਹੜੀ ਸਭ ਤੋਂ ਮੈਨੂੰ ਗੱਲ ਦੁੱਖ ਲੱਗਦੀ ਆ, ਇਹ ਕੁਲਵੰਤ ਸਹੋਤੇ ਬਾਰੇ ਗੱਲਾਂ ਕਰਦਾ ਵੀ ਮੈਂ ਉਸ ਕੁੜੀ ਦੀ ਮਦਦ ਕੀਤੀ ਆ। ਆਪਣੇ ਸੋਸ਼ਲ ਵੈਲਫੇਅਰ ਸੁਸਾਇਟੀ, ਤੁਸੀਂ ਨੈਟ ਤੇ ਜਾਓ, ਹਜ਼ਾਰਾਂ ਕੁੜੀਆਂ ਦੇ ਮੈਂ ਘਰ ਵਸਾਏ ਨੇ, ਉਹਦੇ ਵਿੱਚ ਮੈਂ ਨੈਸ਼ਨਲ ਚੀਫ ਐਡਵਾਈਜ਼ਰ ਰਿਹਾ। ਇਨਕਲਾਬੀ ਪੇਰੈਂਟਸ ਐਸੋਸੀਏਸ਼ਨ ਪੰਜਾਬ, ਲੱਖਾਂ ਬੱਚਿਆਂ ਦੀ ਅਸੀਂ ਮਦਦ ਕੀਤੀ ਆ, ਉਹਦਾ ਮੈਂ ਪੰਜਾਬ ਦਾ ਮੈਂਬਰ ਆ। ਸੈਂਟਰ ਬਾਲਮੀਕ ਸਭਾ ਇੰਡੀਆ, ਉਹਦਾ ਪ੍ਰੈਸ ਸਕੱਤਰ ਪੰਜਾਬ ਕੁਲਵੰਤ ਸਿੰਘ ਸਹੋਤਾ, ਰੰਗਰੇਟਾ ਦਲ ਪੰਜਾਬ ਦਾ ਪ੍ਰੈਸ ਸਕੱਤਰ ਆ ਮੈਂ। ਹੋਰ ਮੈਂ ਕਿਹੜੇ ਕਿਹੜੇ ਤੁਹਾਨੂੰ ਉੱਤੇ ਗਿਣਾਵਾਂ ਵੀ ਜਿਹੜੇ ਕਿ ਮੈਨੂੰ ਵਾਹਿਗੁਰੂ ਨੇ ਆਪਣੀ ਕਿਰਪਾ ਦੇ ਨਾਲ ਬਖਸ਼ੇ। 1900, ਮਹਿਰੋਂ ਸਾਹਿਬ, ਮੈਂ ਹੋਰ ਗੱਲ ਕਹਿਣਾ ਚਾਹੁੰਦਾ। ਮਹਿਰੋਂ, ਤੂੰ ਤਾਂ 3 ਸਾਲ ਹੋਏ ਆ ਇਸ ਫੀਲਡ 'ਚ ਆਇਆ, ਮੈਂ 1992 ਦਾ ਸਮਾਜ ਦੀ ਸੇਵਾ ਕਰ ਰਿਹਾ, ਲੋਕਾਂ ਦੀ ਸੇਵਾ ਕਰ ਰਿਹਾ। ਕੁਲਵੰਤ ਸਹੋਤੇ ਤੇ ਅੱਜ ਇੱਕ ਦਾਗ ਵੀ ਇਹ ਨਹੀਂ ਵੀ 1 ਰੁਪਏ ਦਾ ਮੈਂ ਕਿਸੇ ਨਾਲ ਹੇਰ ਫੇਰ ਕੀਤੀ ਹੋ, ਜਾਂ ਮੇਰੀ ਭੈਣ ਜਾਂ ਮੇਰਾ ਭਰਾ ਜਾਂ ਬਜ਼ੁਰਗ ਇਹ ਗੱਲ ਕਵੇ ਕਿ ਮੈਂ 1 ਰੁਪਿਆ ਵੀ ਅੱਜ ਵੀ ਕਿਸੇ ਤੋਂ ਲਿਆ ਇਸ ਗੱਲ ਦਾ। ਅੱਜ ਉਹ ਬੰਦਾ ਜਿਹੜਾ ਉਹਨੂੰ ਫੋਨ ਕਰ ਰਿਹਾ, ਮੈਂ ਅੱਜ ਤੁਹਾਡੇ ਥਰੂ ਮੰਗ ਕਰਦਾ ਕਿ ਉਹ ਬੰਦਾ ਵੀ ਟਰੇਸ ਹੋਣਾ ਚਾਹੀਦਾ, ਟਰੇਸ ਹੋ ਕੇ ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਹੋ ਸਕਦਾ ਵੀ ਮੇਰਾ ਨਜ਼ਦੀਕੀ ਹੋਵੇ, ਇਹਦੇ ਨਾਲ ਰਲਿਆ ਹੋਵੇ, ਰਲ ਕੇ ਇਹ ਕਾਰਵਾਈ ਨੂੰ ਕਰਦੇ ਹੋਣ। ਇੱਕ ਹੋਰ ਦੁੱਖ ਵਾਲੀ ਗੱਲ ਆ, ਅੱਜ ਬਾਬੇ ਨੇ ਰੇਪ ਕੀਤਾ, ਉਹ ਸਲਾਖਾਂ ਦੇ ਪਿੱਛੇ ਆ। ਕਾਨੂੰਨ ਦਾ ਕੰਮ ਆ ਉਹਨੂੰ ਸਜ਼ਾ ਦੇਣਾ, ਗੁਰੂ ਗ੍ਰੰਥ ਸਾਹਿਬ ਜੀ ਦਾ ਕੰਮ ਆ ਉਹਨਾਂ ਨੂੰ ਸਜ਼ਾ ਦੇਣਾ। ਲੇਕਿਨ ਦੁੱਖ ਵਾਲੀ ਗੱਲ ਆ, ਅੱਜ ਉਹ ਭੈਣਾਂ ਦਾ ਹਰ ਰੋਜ਼ ਤੁਸੀਂ ਸੋਸ਼ਲ ਮੀਡੀਆ ਤੇ ਇਹ ਬੰਦਾ ਰੇਪ ਕਰਦਾ, ਹਰ ਰੋਜ਼ ਵੀਡੀਓ ਪਾ ਕੇ ਰੇਪ ਕਰਦਾ, ਜਿਹੜੀ ਸਾਡੇ ਪੰਜਾਬ ਦੇ ਲੋਕਾਂ ਲਈ ਬਹੁਤ ਦੁਖਦਾਈ ਗੱਲ ਆ, ਸ਼ਰਮਨਾਕ ਗੱਲ ਆ। ਇਹਨੂੰ ਸ਼ਰਮ ਹੋਣੀ ਚਾਹੀਦੀ ਹੈ ਇਸ ਇਨਸਾਨ ਨੂੰ ਵੀ ਜੇ ਤੇਰਾ ਸਵਾਰਥ ਨਹੀਂ ਪੂਰਾ ਹੋਇਆ, ਤੂੰ ਅੱਜ ਹਰ ਰੋਜ਼ ਵੀਡੀਓ ਪਾ ਪਾ ਕੇ ਧੀਆਂ ਭੈਣਾਂ ਦੇ ਰੇਪ ਕਰੇਗਾ। ਕੁਲਵੰਤ ਸਹੋਤੇ ਨੇ ਆਪਰੇਸ਼ਨ ਕੀਤੇ ਆ, ਅਸੀਂ ਲੋਕਾਂ ਦੇ ਘਰ ਵਸਾਇਆ ਧੀਆਂ ਦਾ, ਧੀਆਂ ਨੂੰ ਕਦੀ ਉਜਾਗਰ ਨਹੀਂ ਕੀਤਾ ਇਸ ਤਰ੍ਹਾਂ, ਉਹਨਾਂ ਦਾ ਸੋਸ਼ਲ ਮੀਡੀਆ ਤੇ ਜਲੂਸ ਨਹੀਂ ਕੱਢਿਆ। ਜਿਹੜੇ ਗੁਰੂ ਦੇ ਅਸਲੀ ਸਿੱਖ ਹੁੰਦੇ ਆ, ਪਹਿਲੀ ਗੱਲ ਤੁਸੀਂ ਕੱਲ੍ਹ ਦੇਖਿਆ ਕਿਸ ਤਰ੍ਹਾਂ ਨੌਟੰਕੀ ਕਰ ਰਿਹਾ ਸੀ, ਉਹ ਰੋ ਰਿਹਾ ਸੀ। ਗੁਰੂ ਸਾਹਿਬ ਨੇ ਤਾਂ ਨੌ ਆਪਦੇ ਪਰਿਵਾਰ ਦੇ ਜੀ ਵਾਰ ਕੇ ਇੱਕ ਹੰਝੂ ਨਹੀਂ ਸਿੱਟਿਆ। ਤੂੰ ਕਿਹੜਾ ਗੁਰੂ ਦਾ ਸਿੱਖ ਹੋ ਗਿਆ ਬਈ? ਮੈਂ ਤੈਨੂੰ ਸਿੱਖ ਹੀ ਨਹੀਂ ਮੰਨਦਾ। ਜਿੰਨੇ ਵੀ ਅੱਜ ਤੱਕ ਸਿੱਖ ਗੁਰੂਆਂ ਦੀ ਸਾਡਿਆਂ ਦੀ ਮਦਦ ਕੀਤੀ ਆ ਮੁਸਲਮਾਨਾਂ ਨੇ, ਉਹਨਾਂ ਨੇ ਆਪਣਾ ਧਰਮ ਨਹੀਂ ਬਦਲਿਆ। ਇਹ ਮੈਨੂੰ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ ਵੀ ਇਹ ਧਰਮ ਬਦਲ ਕੇ ਆਇਆ ਹੋਇਆ ਸਿੱਖ ਬਣਿਆ ਹੋਇਆ ਬਾਣੇ ਦੇ ਅੰਦਰ ਆ। ਇਹਦੇ ਬਾਣੇ ਦੇ ਅੰਦਰ ਦੀਆਂ ਕਰਤੂਤਾਂ ਦਿਨੋਂ ਦਿਨ ਬਾਹਰ ਆ ਰਹੀਆਂ ਨੇ, ਹੋਰ ਵੀ ਆਉਣਗੀਆਂ, ਕਿਉਂਕਿ ਇੱਕ ਤੂੰ ਸ਼ਰੀਫ ਇਨਸਾਨ ਨੂੰ ਅੱਜ ਇਹਨੇ ਪੁਲਿਸ ਨੂੰ ਵੀ ਬਦਨਾਮ ਕੀਤਾ ਆ। ਮੇਰੀ ਪੁਲਿਸ ਨਾਲ ਕਾਹਨ ਸਿੰਘ, ਮੈਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਜਸਜੋਤ ਜੀ ਜਦੋਂ ਦੇ ਇੱਥੇ ਆਏ ਨੇ, ਮੇਰੀ ਉਹਨਾਂ ਨਾਲ ਕੋਈ ਮੀਟਿੰਗ ਨਹੀਂ ਹੋਈ ਅੱਜ ਤੱਕ। ਇੱਕ ਮੈਂ ਹੋਰ ਵੀ ਤੁਹਾਨੂੰ ਗੱਲ ਦੱਸ ਦੇਵਾਂ ਵੀ ਮੇਰੇ ਪਰਿਵਾਰ ਦੀ ਕੀ ਦੇਣ ਆ ਸਮਾਜ ਨੂੰ, ਇਸ ਦੇਸ਼ ਨੂੰ, ਸੂਬੇ ਨੂੰ। ਅੱਜ ਇਹ ਸੂਬਾ ਤਰੱਕੀ ਤੇ ਆ। ਜਾਂਚ ਮਹਿਰੋਂ ਤੂੰ ਮੀਡੀਆ ਦੇ ਵਿੱਚ ਇਹ ਗੱਲਾਂ ਕਰਦਾ ਆ, ਸੋਸ਼ਲ ਮੀਡੀਆ ਦਾ ਯੂਜ਼ ਕਰਦਾ ਆ, ਤਾਂ ਮੇਰੇ ਫਾਦਰ ਸਾਹਿਬ ਨੇ ਇਸ ਪੰਜਾਬ ਦੇ ਲਈ ਆਪਣਾ ਖੂਨ ਡੋਲ੍ਹਿਆ, ਸ਼ਹੀਦੀ ਦਿੱਤੀ ਆ। ਮੈਂ ਉਸ ਆਪਦੇ ਪਿਓ ਦਾ ਬੱਚਾ ਆ। ਮੈਂ ਆਪਣੇ ਪਿਓ ਦੀ ਕਦੇ ਵੀ ਅਣਖ ਨੂੰ, ਉਹਦੀ ਇੱਜ਼ਤ ਨੂੰ ਅੱਜ ਤੱਕ ਦਾਗ ਨਹੀਂ ਲੱਗਣ ਦਿੱਤਾ। ਸੇਵਾ ਕਰਦੇ ਹੋਏ ਜਿੰਨਾ ਵੀ ਕੰਮ ਕੀਤਾ, ਵਿਦਆਊਟ ਐਨੀ ਇੰਟਰਸਟ, ਬਿਨਾਂ ਕਿਸੇ ਲਾਲਚ ਦੇ, ਲੋਭ ਦੇ, ਡਰ ਦੇ, ਭੈ ਦੇ। ਅੱਜ ਮੈਂ ਤੁਹਾਡੇ ਸਾਹਮਣੇ ਪ੍ਰੈਸ ਕਾਨਫਰੰਸ ਕਰ ਰਿਹਾ। ਮੈਨੂੰ ਕੋਈ ਦਬਾਅ ਨਹੀਂ, ਕੋਈ ਡਰ ਨਹੀਂ, ਕੋਈ ਮੈਨੂੰ ਲਾਲਚ ਨਹੀਂ। ਮੈਂ ਚਾਹੁੰਦਾ ਵੀ ਉਹ ਸੱਚਾਈ, ਜਿਹੜਾ ਇਹ ਝੂਠ ਬੋਲਦਾ, ਬਾਰ-ਬਾਰ ਕੁਲਵੰਤ ਸਿੰਘ ਸਹੋਤੇ ਦਾ ਨਾਮ ਲੈ ਕੇ ਬਦਨਾਮ ਕਰ ਰਿਹਾ, ਆਪਣੇ ਆਪ ਨੂੰ ਸੇਫ ਕਰ ਰਿਹਾ, ਕਿਉਂਕਿ ਫਸ ਚੁੱਕਿਆ ਮੈਨੂੰ ਇਹ ਧਮਕੀ ਦੇ ਕੇ। ਕਿਸੇ ਕੋਈ ਸ਼ਰੀਫ ਬੰਦੇ ਨੂੰ ਇੱਥੇ ਜੀਣ ਦਾ ਹੱਕ ਆ। ਇਹ ਜੰਗਲ ਰਾਜ ਨਹੀਂ ਹੈਗਾ ਵੀ ਜੋ ਤੂੰ ਕਹੇਂਗਾ ਉਹ ਹੋਊਗਾ ਇੱਥੇ। ਐਦਾਂ ਦੀਆਂ ਗੱਲਾਂ ਨਹੀਂ ਹੈਗੀਆਂ। ਇਸ ਕਰਕੇ ਮੈਂ ਇਹਦੇ ਖਿਲਾਫ ਕੰਪਲੇਂਟ ਪਾਈ ਸੀ। ਇਹਨੂੰ ਪਤਾ ਸੀ ਮੈਂ ਫਸ ਗਿਆ, ਹੁਣ ਮੇਰੇ ਤੇ ਕਾਰਵਾਈ ਹੋਣੀ ਆ। ਇਹਨੇ ਆਪਦੇ ਕੱਲ੍ਹ ਆਪੇ ਆਪ ਕਬੂਲ ਕਰ ਲਿਆ ਵੀ ਜਿਹੜਾ ਕੁਲਵੰਤ ਸਿੰਘ ਸਹੋਤਾ ਮੈਨੂੰ ਕਰਦਾ, ਇਹ ਸਬੂਤ ਦੇਵੇ। ਅੱਜ ਪੁਲਿਸ ਕੋਲ ਇੰਨੀ ਟੈਕਨੋਲੋਜੀ ਆ, ਜਿਹੜਾ ਮੈਂ ਨੰਬਰ ਫਲੈਸ਼ ਆਊਟ ਕੀਤਾ ਆ ਤੁਹਾਨੂੰ, ਵਿਦੇਸ਼ ਦਾ ਨੰਬਰ ਆ, ਕਿਹਦੇ ਕੋਲੇ ਚੱਲਦਾ, ਕਿਹਦੇ ਮੋਬਾਈਲ ਚੱਲਦਾ ਆ, ਪੁਲਿਸ ਦਾ 1 ਮਿੰਟ ਦਾ ਕੰਮ ਆ, ਪੁਲਿਸ ਖੋਜ ਕਰ ਸਕਦੀ ਆ ਵੀ ਕੁਲਵੰਤ ਸਹੋਤੇ ਕੋਲੇ ਚੱਲਦਾ ਆ ਜਾਂ ਮਹਿਰੋਂ ਕੋਲੇ ਚੱਲਦਾ ਆ, ਕਿਹਦੇ ਕੋਲੇ ਚੱਲਦਾ ਆ। ਇਸ ਕਰਕੇ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਕਰ ਰਿਹਾ, ਅੱਜ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ। ਮੈਂ ਪੂਰਾ ਲਿਖਿਆ ਵੀ ਇਹੋ ਜਿਹੇ ਲੋਕਾਂ ਦੇ ਖਿਲਾਫ ਜਿਹੜੀ ਆ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਆ ਕਰਨੀ ਚਾਹੀਦੀ ਆ, ਕਰਕੇ ਇਹਨੂੰ ਜਲਦੀ ਤੋਂ ਜਲਦੀ ਸਲਾਖਾਂ ਪਿੱਛੇ ਦੇਣਾ ਚਾਹੀਦਾ ਆ। ਕਿਉਂਕਿ ਅੱਜ ਕੱਲ੍ਹ ਦੀ ਤੁਸੀਂ ਇਹਦੀ ਵੀਡੀਓ ਦੇਖੋ, ਪਿੱਛੇ ਜਿਹੜੇ ਇਹਨੇ ਸ਼ਬਦ ਵਰਤੇ ਆ, ਪੰਜਾਬ ਦੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਉਕਸਾਇਆ ਆ ਵੀ ਤੁਸੀਂ ਜੋ ਮਰਜ਼ੀ ਗਲਤ ਕੰਮ ਕਰੋ, ਸਰਕਾਰ ਦੇ ਖਿਲਾਫ ਕਰੋ, ਪੁਲਿਸ ਦੇ ਖਿਲਾਫ ਕਰੋ, ਆਮ ਲੋਕਾਂ ਦੇ ਖਿਲਾਫ ਕਰੋ, ਇਹਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ, ਕਹਿੰਦਾ ਮੈਂ ਦੇਖ ਲੂੰਗਾ। ਦੇਖੋ ਤੁਸੀਂ ਅੱਜ ਇਸ ਇਕੱਲੇ ਬੰਦੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਲਈ ਜੰਗਲ ਰਾਜ ਬਣਾਇਆ ਹੋਇਆ ਪੂਰਾ। ਦੇਖੋ ਤੁਸੀਂ ਕਿਸ ਤਰ੍ਹਾਂ ਇਹ ਘਰਾਂ 'ਚ ਜਾਂਦਾ ਹੈ ਰਾਤ ਨੂੰ, ਕਿਸੇ ਦੇ ਉਹਨਾਂ ਨੂੰ ਡਰਾਉਂਦਾ ਆ, ਧਮਕਾਉਂਦਾ ਆ। ਇੱਥੇ ਵਿਚਾਰੇ ਗਰੀਬ ਲੋਕ ਆ, ਬੋਲਦੇ ਨਹੀਂ। ਦੇਖਿਆ ਆਪਾਂ ਬਹੁਤ ਸਾਰੀਆਂ ਆਉਣ ਵਾਲੇ ਸਮੇਂ ਦੇ ਅੰਦਰ ਬਹੁਤ ਸਾਰੇ ਲੋਕ ਆ ਜਿਹੜੇ ਹੋਰ ਵੀ ਜਿਹੜੀਆਂ ਵੀਡੀਓ ਹੈਗੀਆਂ ਤੁਹਾਡੇ ਨਾਲ ਜਨਤਕ ਕਰਾਂਗੇ। ਬਹੁਤ ਕੁਝ ਜਿਨ੍ਹਾਂ ਦੇ ਘਰੇ ਜਾ ਕੇ ਨੇ ਕਿਸ ਤਰ੍ਹਾਂ ਧਮਕੀਆਂ ਦਿੱਤੀਆਂ ਆ। ਮੈਂ ਇੱਕ ਵਾਰੀ ਫੇਰ ਕਹੂੰਗਾ, ਸਮੁੱਚੇ ਮੀਡੀਆ ਦਾ ਬਹੁਤ ਬਹੁਤ ਆਭਾਰੀ ਰਹੂੰਗਾ। ਤੁਹਾਨੂੰ ਤੁਸੀਂ ਬਹੁਤ ਵੱਡੀ ਗਿਣਤੀ 'ਚ ਆ ਕੇ ਅੱਜ ਜਿਹੜੀ ਇਹ ਵੀਡੀਓ ਆ, ਜਿਹੜਾ ਗੁਰੂ ਬਾਣੇ ਦੇ ਵਿੱਚ ਇੱਕ ਸ਼ਾਤਰ ਦਿਮਾਗ ਪਹਿਲਾਂ ਹੀ ਆਪਣੀ ਹਰੇਕ ਚੀਜ਼ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦਾ ਵੀ ਜੇ ਤੂੰ ਭਾਈ ਤੈਨੂੰ ਇਹ ਅਧਿਕਾਰ ਕਿਹਨੇ ਦਿੱਤਾ, ਮੈਂ ਪੁੱਛਣਾ ਚਾਹੁੰਦਾ। ਕਾਨੂੰਨ ਬਣਿਆ ਹੋਇਆ ਭਾਰਤ ਦੇ ਅੰਦਰ, ਜੇ ਕੋਈ ਕ੍ਰਾਈਮ ਕਰਦਾ, ਅਸੀਂ ਕਰਦੇ ਹਾਂ ਸਟਿੰਗ ਆਪਰੇਸ਼ਨ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਦੇ ਹਾਂ, ਹਮੇਸ਼ਾ ਦਾਇਰੇ 'ਚ ਰਹਿ ਕੇ ਕੀਤੇ ਆ। ਕਾਨੂੰਨ ਤੋਂ ਵੱਡਾ ਹੋ ਗਿਆ, ਜੇ ਕਾਨੂੰਨ ਦੇ ਦਾਇਰੇ ਤੋਂ ਬਾਹਰ 'ਚ ਫਿਰ ਡਰਦਾ ਵੀ ਕਿਉਂ ਆ? ਤੇ ਪਰਚੇ ਤਾਂ ਹੋਣਗੇ ਵੀ ਜੇ ਤੂੰ ਕਾਨੂੰਨ ਨੂੰ ਹੱਥ 'ਚ ਲਵੇਂਗਾ, ਜਾਂ ਤਾਂ ਕਾਨੂੰਨ ਨੂੰ ਹੱਥ 'ਚ ਨਾ ਲੈ, ਕਾਨੂੰਨ ਦਾ ਸਹਾਰਾ ਲੈ ਕੇ ਕਰ।
ਕੁਲਵੰਤ ਜੀ, ਇੱਕ ਤੁਸੀਂ ਲੰਮੀ ਹੋ ਗਈ ਤੁਹਾਡੀ, ਇਹ ਵਧੀਆ ਗੱਲ ਹੈ, ਬਹੁਤ ਵਧੀਆ ਗੱਲਾਂ ਕਰੀ। ਇੱਕ ਨਾ ਤੁਸੀਂ ਸ਼ੁਰੂ ਦੇ ਵਿੱਚ ਕਹਿੰਦੇ ਸੀ ਵੀ ਕੁੜੀ ਪਹਿਲਾਂ ਉਹਦੇ ਕੋਲੇ ਉਹਦੇ ਟੱਚ 'ਚ ਹੋ ਗਈ।
ਬਿਲਕੁਲ।
ਮਤਲਬ ਉਹ ਕੁੜੀ ਹੁਣ ਫਿਰ ਸੋਨੂੰ ਆ ਕੇ ਮਿਲੇ ਹੋ ਜਾਂ ਕੀ?
ਮੈਂ ਦੱਸਦਾ ਜੀ, ਉਸ ਕੁੜੀ ਨੇ, ਮੈਂ ਦੱਸਦਾ, ਉਹ ਕੁੜੀ ਨੇ ਮੈਨੂੰ ਆ ਕੇ ਦੱਸਿਆ, ਵੀਰੇ ਮੈਂ ਫਸ ਚੁੱਕੀ ਆ, ਵੀ ਗੱਲ ਇਹ ਸੱਚ ਨਹੀਂ।
ਉਹਦੇ ਬਾਰੇ ਦੱਸੋ ਕਿਉਂਕਿ ਮਤਲਬ ਜਿਹੜੀ ਚਰਚਾ ਮੇਨ ਹੈ ਉਸ ਤੇ ਹੈ। ਠੀਕ ਹੈ ਜੀ।
ਮੈਂ ਉਹਨੂੰ ਨਹੀਂ ਪੁੱਛਿਆ ਸੱਚ ਕੀ ਆ। ਮੈਂ ਕਿਹਾ ਪੁੱਤਰ ਮੈਂ ਤੇਥੋਂ ਸੱਚ ਨਹੀਂ ਪੁੱਛਣਾ, ਸੱਚ ਕੀ ਹੈ ਨਹੀਂ ਹੈ, ਤੂੰ ਮੇਰੇ ਕੋਲੇ ਆਈ ਆ ਦੱਸ। ਕਹਿੰਦੀ ਵੀਰੇ ਮੈਂ ਫਸ ਚੁੱਕੀ ਆ, ਮੈਂ ਹਰ ਰੋਜ਼ ਮੇਰਾ ਰੇਪ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਪਰ ਹਰ ਰੋਜ਼, ਮੈਂ ਕੀ ਕਰਾਂ? ਮੈਂ ਕਿਹਾ ਪੁੱਤਰ ਤੇਰਾ ਇੱਕ ਹੱਲ ਆ, ਤੂੰ ਆਪਣੇ ਕਾਨੂੰਨ ਕੋਲੇ ਜਾ, ਜੱਜ ਸਾਹਿਬ ਕੋਲੇ ਜਾ, ਵਕਾਲਤ ਉੱਥੇ ਕਾਨੂੰਨ ਬੈਠਾ ਆ, ਉਹਨੂੰ ਜਾ ਕੇ ਆਪਣੀ ਸੱਚ ਗੱਲ ਦੱਸ। ਮੈਂ ਨਹੀਂ ਕਹਿੰਦਾ ਕਿਸੇ ਦੇ ਹੱਕ 'ਚ ਬੋਲ, ਕਿਸੇ ਦੇ ਖਿਲਾਫ ਬੋਲ, ਜੋ ਤੇਰੇ ਨਾਲ ਉਹ ਗੱਲ ਜਾ ਕੇ ਦੱਸ। ਉਸ ਕੁੜੀ ਨੇ ਜਾ ਕੇ ਦੱਸੀ ਆ, ਉਹ ਜੱਜ ਸਾਹਿਬ ਨੂੰ ਪਤਾ ਜਾਂ ਉਹਨੂੰ ਪਤਾ, ਦੋਨਾਂ ਨੂੰ ਪਤਾ।
ਇਹ ਤਾਂ ਤੁਸੀਂ ਪਹਿਲਾਂ ਬੋਲ ਚੁੱਕੇ ਹੋ, ਇਹ ਤਾਂ ਪਹਿਲਾਂ ਬੋਲ ਚੁੱਕੇ ਹੋ।
ਸੋਤਾ ਸਾਹਿਬ, ਕੁੜੀ ਵੀ ਜਗਰਾਉਂ ਦੀ ਆ, ਕੁੜੀ ਵੀ ਜਗਰਾਉਂ ਦੀ ਆ।
ਜਿਹੜਾ ਬਾਬਾ ਬਲਜਿੰਦਰ ਸਿੰਘ ਆ, ਤੁਸੀਂ ਉਹਨੂੰ ਜਾਣਦੇ ਹੋ?
ਬਾਬਾ ਬਲਜਿੰਦਰ ਸਿੰਘ ਨੂੰ ਜੀ ਜਗਰਾਉਂ ਸਾਡੇ ਰਹਿੰਦੇ ਆ ਲੋਕਲ, ਉਹ ਮੈਂ ਗਿਆ ਉੱਥੇ ਕਈ ਵਾਰੀ।
ਸੋਤਾ ਸਾਹਿਬ, ਕੁੜੀ ਜਗਰਾਉਂ ਦੀ ਆ ਜੀ ਤੁਹਾਡੇ।
ਕਿਸ ਕਿੱਦਾਂ ਗਏ ਹੋ ਤੁਸੀਂ? ਕਿਸ ਕਿਸ ਕਿੱਦਾਂ ਗਏ ਹੋ?
ਮੈਂ ਗਿਆ ਜੀ ਜ਼ਿਆਦਾ ਤਾਂ ਹੁਣ ਜਿਹੜਾ ਮੈਂ ਗਿਆ ਸੀਗਾ, ਮੈਂ ਉੱਥੇ ਇੱਕ ਸੋਲਰ ਪੁਆਇੰਟ ਕਰਵਾਇਆ ਸੀਗਾ। ਮੇਰੇ ਦੋਸਤ ਲੁਧਿਆਣੇ ਤੋਂ ਸੋਲਰ ਦਾ ਕੰਮ ਕਰਦੇ ਨੇ, ਇਹਨਾਂ ਨੇ ਸੋਲਰ ਲਵਾਉਣਾ ਸੀਗਾ, ਮੈਂ ਸੋਲਰ ਲਵਾ ਕੇ ਦਿੱਤਾ ਸੀ। ਮੈਂ ਤਾਂ ਬਾਬੇ ਤੋਂ ਪਿਛਲੇ 5-6 ਮਹੀਨੇ ਤੋਂ ਨਾਰਾਜ਼ ਚੱਲ ਰਿਹਾ ਸੀ, ਕਿਉਂਕਿ ਬਾਬੇ ਨੇ ਮੇਰੀ ਉਹ ਪੇਮੈਂਟ ਅਜੇ ਰਹਿੰਦੀ ਆ, ਮੇਰੀ ਪੇਮੈਂਟ ਦਿੱਤੀ ਨਹੀਂ ਸੀ, ਜਿਹਦੇ ਕਰਕੇ ਮੈਂ ਨਾਰਾਜ਼ ਚੱਲ ਰਿਹਾ।
ਸੋਤਾ ਸਾਹਿਬ, ਕੁੜੀ 15 ਦਿਨ ਦੀ ਮਿਸਿੰਗ ਦੱਸੀ ਜਾ ਰਹੀ ਆ। ਤੁਸੀਂ ਜਗਰਾਉਂ 'ਚ ਰਹਿੰਦੇ ਆ, ਤੁਹਾਨੂੰ ਉਹਦੇ ਬਾਰੇ ਨੌਲੇਜ ਹੈ ਕੋਈ?
ਦੇਖੋ ਜੀ, ਜੇ ਮਿਸਿੰਗ ਆ ਕੁੜੀ ਦਾ ਪਰਿਵਾਰ ਜਾ ਕੇ ਕੰਪਲੇਂਟ ਲਿਖਾਵੇ। ਜੇ ਕੁੜੀ ਮੈਸਾ, ਦੇਖੋ ਜੀ ਉਹ ਤਾਂ ਕਹੂਗਾ, ਉਹਨੂੰ ਕਿ ਚਿੰਤਾ ਪਈ ਹੋਈ ਆ ਕੁੜੀ ਦੀ, ਪਰਿਵਾਰ ਨੂੰ ਚਿੰਤਾ ਪਵੇ ਜਿਹਦੀ ਧੀ ਆ।
ਜੀ, ਕੱਲ ਮਹਿਰੋਂ ਸਾਹਿਬ ਨੇ ਆਪਣੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਇਹ ਚੀਜ਼ ਦਾ।
ਜੇ ਕੁੜੀ ਮੈਸਾ ਤਾਂ ਪਰਿਵਾਰ ਜਾ ਕੇ ਲਿਖਾਊਗਾ ਉੱਥੇ ਕੰਪਲੇਂਟ। ਮੈਂ ਜੇ ਅੱਜ ਕਹੀ ਜਾਵਾਂ ਮੈਨੂੰ ਕੀ ਇੰਟਰਸਟ ਆ।
ਮਹਿਰੋਂ ਜੀ ਨੇ ਇਹ ਵੀ ਗੱਲ ਕਹੀ ਸੀ ਵੀ ਸਾਡੇ ਕੋਲੇ ਦੋ ਹੋਰ ਬਾਬਿਆਂ ਦੀ ਵੀਡੀਓ ਆ, ਜਨਤਕ ਕਿਉਂ ਨਹੀਂ ਹੋਈਆਂ ਅੱਜ ਤੱਕ?
ਦੇਖੋ ਜੀ ਉਹ ਮਹਿਰੋਂ ਸਾਹਿਬ ਜਾਣਨ, ਮੈਂ ਤਾਂ ਕਹਿੰਦਾ ਜੇ ਉਹਨਾਂ ਕੋਲੇ ਹੈਗੀ ਆ, ਜੇ ਕੋਈ ਗਲਤ ਕੰਮ ਕਰਦਾ ਆ, ਕਾਨੂੰਨ ਬੈਠਾ ਆ, ਤੇ ਭਾਈ ਤੇ ਕੋਈ ਹੈਗੀ ਆ ਤਾਂ ਕਾਨੂੰਨ ਦਾ ਜਾ ਕੇ ਦੱਸ, ਓਪਨ ਕਰ ਉਹਨਾਂ ਨੂੰ।
ਕੁਲਵੰਤ ਜੀ, ਜਿਸ ਦਿਨ ਬਾਬੇ ਮਹਿਰੋਂ ਨੇ ਬਾਬੇ ਬਲਵਿੰਦਰ ਨਾਲ ਕੁੱਟਮਾਰ ਕੀਤੀ, ਉਹਦੇ ਬਾਰੇ ਤੁਹਾਨੂੰ ਪਤਾ ਕੁਝ ਵੀ?
ਦੇਖੋ ਜੀ, ਮੈਨੂੰ ਜਿੰਨਾ ਕੁ ਪਤਾ ਆ ਵੀ ਜਿਹੜਾ ਮੈਨੂੰ ਕੁੜੀ ਨੇ ਦੱਸਿਆ ਵੀ ਉੱਥੇ ਬੇਤਹਾਸ਼ਾ ਕੁੱਟਮਾਰ ਹੋਈ ਸੀ, ਉਹ ਤੋਂ ਬਾਅਦ ਜਿਹੜੀਆਂ ਮੈਂ ਵੀਡੀਓ ਦੇਖੀਆਂ, ਉੱਥੋਂ ਬਾਬਾ ਤੁਰ ਕੇ ਆ ਰਿਹਾ ਪਿੰਡ ਪਹੁੰਚ ਕੇ। ਉਹ ਮੈਂ ਵੀਡੀਓ ਕਿਤੇ ਮੈਂ ਦੇਖ ਰਿਹਾ ਸੀ, ਉੱਥੋਂ ਤੁਰ ਕੇ ਆ ਰਿਹਾ ਸੀਗਾ।
ਤੁਸੀਂ ਫੇਸਬੁੱਕ ਤੇ ਪਾਇਆ ਵੀ ਸੀ, ਪਹਿਲਾਂ ਬਾਬੇ ਨੂੰ ਮੋਗੇ ਢਾਬੇ ਤੇ ਲੈ ਕੇ ਗਏ, ਫਿਰ ਦੀਪਕ ਢਾਬੇ ਤੇ ਲੈ ਕੇ ਗਏ,
ਕਾਫੀ ਲੰਬਾ
ਉਹ ਮੈਨੂੰ
ਚੰਡੀਗੜ੍ਹ ਨਹਿਰ ਤੇ ਉਹਦੇ
ਲੰਬਾ ਚੌੜਾ ਲਿਖ ਕੇ ਆਰਟੀਕਲ ਬਣਾਇਆ
ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ,
ਬਾਰੇ ਜਰਾ ਜਾਣਨਾ ਪਾਉਂਗੇ?
ਤੁਸੀਂ।
ਉਹ ਮੈਨੂੰ ਕੁੜੀ ਨੇ ਗੱਲਾਂ ਦੱਸੀਆਂ ਵੀ ਸਭ ਤੋਂ ਪਹਿਲਾਂ ਇਹ ਸਾਨੂੰ ਦੀਪਕ ਢਾਬੇ ਤੇ ਲੈ ਕੇ ਗਏ, ਮੈਨੂੰ ਬੁਲਾਇਆ ਉਹਨੇ ਫੋਨ ਕਰਕੇ ਮੈਂ ਉਹਨੇ, ਤੇ ਉੱਥੇ ਉਹ ਕਹਿੰਦੀ ਮੈंने ਨੇ ਕਲਿੱਪ ਬਣਾਇਆ। ਮੈਨੂੰ ਇਹ ਕਹੇ ਤੂੰ ਮੇਰੀ ਭੈਣ ਆ, ਸਿਰਫ ਆਪਾਂ ਬਾਬੇ ਨੂੰ ਡਰਾਉਣ ਲਈ ਜਿਹੜਾ ਇਹ ਕਲਿੱਪ ਬਣਾਇਆ ਆ ਤੇ ਆਪਾਂ ਵਾਇਰਲ ਨਹੀਂ ਕਰਨਾ, ਇਸ ਕਰਕੇ ਉਹ ਕਲਿੱਪ ਪਹਿਲਾਂ ਹੀ ਬਣਾਇਆ ਜਾ ਚੁੱਕਿਆ ਸੀ, ਜੋ ਮੈਨੂੰ ਕੁੜੀ ਨੇ ਗੱਲ
ਇਹ ਘਟਨਾ ਵਾਲੇ ਦਿਨ ਦੀ ਗੱਲ ਹੈ ਜੀ, ਉਸ ਤੋਂ ਦੂਜੇ ਦਿਨ ਦੀ ਗੱਲ ਆ?
ਨਹੀਂ, ਇਹ ਘਟਨਾ ਬਾਈ ਜਿੱਦਣ ਘਟਨਾ ਵਾਪਰਦੀ ਆ ਉਦੋਂ ਦੀ ਗੱਲ ਆ ਇਹ।
ਜਿਹੜੀ ਪੈਸਿਆਂ ਦੀ ਜਾਂ ਸੋਨੇ ਦੀ ਗੱਲ ਹੁੰਦੀ, ਉਹ 'ਚ ਕੀ ਸੱਚਾਈ ਆ?
ਉਸ ਦਿਨ ਸ਼ਾਮ
ਉਹ ਦੇਖੋ ਜੀ, ਹੁਣ ਇਹ ਬਾਬਾ ਦੱਸ ਸਕਦਾ ਪੈਸੇ ਸੋਨੇ। ਆਪਾਂ ਜਿਹੜਾ ਅਸੀਂ ਦੇਖਿਆ ਬਾਬੇ ਦੇ ਅੰਦਰ ਜਾਂ ਵੀਡੀਓ ਤੁਸੀਂ ਆਮ ਦੇਖ ਸਕਦੇ ਹੋ, ਫੋਟੋ ਦੇ ਅੰਦਰ ਬਾਬੇ ਦੇ ਬੜਾ ਸੋਨਾ ਪਾਇਆ ਹੁੰਦਾ, ਸਾਰੀਆਂ ਦਸੇ ਉਂਗਲਾਂ 'ਚ ਮੁੰਦੀਆਂ ਪਾਈਆਂ ਹੁੰਦੀਆਂ, ਬੜੇ ਬੜੇ ਚੰਨਾ ਪਾਏ, ਕੜੇ ਪਾਏ ਹੁੰਦੇ ਆ। ਉਹ ਸੋਨਾ ਬਾਬੇ ਕੋਲੇ ਕਿੰਨਾ ਸੀ, ਇਹ ਸਹੀ ਇਹਦੀ ਜਿਹੜੀ ਗੱਲ ਉਹ ਬਾਬਾ ਦੱਸ ਸਕਦਾ ਆ।
ਬਾਬੇ ਨੇ ਤਾਂ ਆਪਣੀ ਵੀਡੀਓ ਵਿੱਚ, ਆਪਣੀ ਇੰਟਰਵਿਊ 'ਚ ਮੰਨਿਆ ਸੀਗਾ, ਮੇਰੇ ਕੋਲ ਪੈਸੇ ਵੀ ਲੈ ਗਏ, ਸੋਨਾ ਵੀ ਲੈ ਗਏ ਆ।
ਦੇਖੋ ਜੀ, ਮੈਂ ਤਾਂ ਪਹਿਲਾਂ ਹੀ ਕਹਿ ਤਾ ਵੀ ਉਹ ਜਿਹੜੀ ਚੀਜ਼ ਜਿੱਥੇ ਤੱਕ ਮੈਨੂੰ ਪਤਾ, ਜੋ ਗੱਲ ਜੋ ਮੇਰੇ ਨਾਲ ਅੱਜ, ਮੈਂ ਤਾਂ ਅੱਜ ਜਿਹੜਾ ਮੇਰਾ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹੀ ਆ ਵੀ ਮੈਂ ਕੁਲਵੰਤ ਸਿੰਘ ਸਹੋਤਾ, ਮੇਰਾ ਇਸ ਚੱਕਰ ਨਾਲ ਕੋਈ ਲੈਣ ਦੇਣ ਨਹੀਂ। ਮੈਨੂੰ ਕਿਉਂ ਜੋੜਿਆ ਜਾ ਰਿਹਾ ਇਹਦੇ ਨਾਲ, ਇਹਦੇ ਪਿੱਛੇ ਇਹਨਾਂ ਦੇ ਕੀ ਮਨਸੂਬੇ ਨੇ, ਇਹ ਕਿਉਂ ਮੈਨੂੰ ਟਾਰਗੇਟ ਕਰ ਰਹੇ ਨੇ, ਇਹ ਹੀ ਦੱਸ ਸਕਦੇ ਨੇ।
ਤੁਸੀਂ ਜਿਹੜੀ
ਤੁਹਾਡੇ ਕੋਲ ਪ੍ਰੂਫ ਹੈ ਕੋਈ?
ਭਾਈ
ਆਪਣੀ ਤੁਸੀਂ ਕੰਪਲੇਂਟ ਦਿੱਤੀ ਸੀਗੀ,
ਕੋਈ ਪ੍ਰੂਫ ਹੈ? ਕੋਈ ਵੀ ਪ੍ਰੂਫ ਹੈ ਬਾਬੇ ਦਾ ਖਿਲਾਫ ਜਾਂ ਕੋਈ ਵੀ
ਕਿਸ ਚੀਜ਼ ਦਾ?
ਕੋਈ ਵੀਡੀਓ, ਕੋਈ ਕੁਝ ਵੀ?
ਵੀਡੀਓ, ਕੋਈ ਪ੍ਰੂਫ ਹੋਵੇ ਜੋ ਜਨਤਕ ਤੁਸੀਂ ਕਰਨਾ ਚਾਹੁੰਦੇ, ਜੋ ਮੇਨ ਤੁਸੀਂ ਕਿਹਾ ਸੀ ਪ੍ਰੂਫ ਮੈਂ ਉਜਾਗਰ ਕਰੂੰਗਾ, ਪ੍ਰੂਫ ਉਜਾਗਰ ਕਰੂੰਗਾ,
ਨਹੀਂ, ਮੈਂ ਤਾਂ ਦੇਖੋ ਜੀ, ਮੈਂ ਤਾਂ ਜਿਹੜਾ
ਜਿਹੜੀ ਤੁਸੀਂ ਵੀਡੀਓ ਦੇਖੀ ਆ, ਤੁਸੀਂ ਕਿਹਾ ਵੀ ਬਾਬਾ ਤੁਰ ਕੇ ਆ ਰਿਹਾ ਜਾਂ ਉੱਤੇ, ਉਹ ਹੈ ਤੁਹਾਡੇ ਕੋਲੇ?
ਹਾਂ ਉਹ ਵੀਡੀਓ ਹੈਗੀ ਆ, ਤੁਸੀਂ ਆਨਲਾਈਨ ਪਈਆਂ
ਉਹ ਪ੍ਰੂਫ ਦੀ ਬੇਸਬਰੀ ਇੰਤਜ਼ਾਰ ਕਰ ਰਹੇ ਆ ਸਾਰੇ, ਕੋਈ ਵੀ ਹੋਵੇ।
ਆਨਲਾਈਨ ਤੁਸੀਂ ਸਾਨੂੰ ਦੇ ਸਕਦੇ ਹੋ ਵੀਡੀਓ?
ਵੀਡੀਓ ਤੁਹਾਨੂੰ ਮਿਲ ਜੂਗੀ, ਵੀਡੀਓ ਮਿਲ ਜੂਗੀ। ਹੈ ਮੇਰੇ ਕੋਲ ਨਹੀਂ ਹੈ ਪਹਿਲੀ ਵਾਰ, ਵੀਡੀਓ ਹੈਗੀ ਆ ਉਹ, ਜਿੱਥੋਂ ਆਪਾਂ ਤੁਰ ਕੇ ਤਿੰਨ ਜਣੇ ਤੁਰ ਕੇ ਆ ਰਹੇ ਹੋ।
ਇੱਕ ਗੱਲ ਮੈਨੇ ਥਾਣੇ 'ਚ ਪਰਚਾ ਹੋਇਆ ਪਰਸੋਂ ਦੇਰ ਰਾਤ, ਕੱਲ ਉਹ ਵੀ ਕਾਫੀ ਮਸਲਾ ਭਖਿਆ ਹੋਇਆ, ਉਹਦੇ ਬਾਰੇ ਜਾਣਕਾਰੀ ਦਵਾਂਗੇ ਜਿੰਨੀ ਤੁਹਾਨੂੰ ਜਾਣਕਾਰੀ ਹੈ?
ਨਹੀਂ, ਮੈਨੂੰ ਇੰਨਾ ਪਤਾ ਜੀ, ਮੈਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਪਰਚਾ ਹੋ ਚੁੱਕਿਆ ਇਸ ਗੱਲ ਦਾ।
ਕਿੰਗਡਾਊਨ ਹੋਟਲ 'ਚ ਕਹਿੰਦੇ ਸੀ ਇਹ ਕਮਰਾ ਲੈ ਕੇ ਆਧਾਰ ਕਾਰਡ ਨਾਲ ਲੱਗਿਆ।
ਦੇਖੋ, ਮੈਨੂੰ ਨਹੀਂ ਪਤਾ ਉਹਦੇ ਵਿੱਚ ਕੀ ਸੱਚਾਈ ਹੈ ਤੇ ਨਹੀਂ ਸੱਚਾਈ ਹੈਗੀ।
ਜਿਹੜੀ ਕੁੜੀ ਗਾਇਬ ਹੋਈ ਆ, ਹੁਣ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਵੀ ਤੁਸੀਂ ਗਾਇਬ ਕੀਤੀ ਆ ਜਾਂ ਹੋਰ ਕਿਸੇ ਨੇ।
ਮੇਰੇ ਤੇ ਇਲਜ਼ਾਮ ਨਹੀਂ, ਦੇਖੋ ਇਸ ਗੱਲ ਨੂੰ ਕਰਨ ਜੀ।
ਇਹ ਗੱਲ ਦਾ ਡਿਪਟੀ ਸਾਹਿਬ ਤੇ ਇਲਜ਼ਾਮ ਲਾ ਰਹੇ ਆ ਜੀ ਮਹਿਰੋਂ ਸਾਹਿਬ।
ਹਾਂ ਦੇਖੋ, ਉਹ ਦੇਖੋ, ਮੈਂ ਤਾਂ ਪਹਿਲਾਂ ਹੀ ਕਹਿ ਤਾ ਜੀ, ਉਹ ਬੰਦਾ ਇਹ ਗੱਲ ਕਹਿ ਰਿਹਾ, ਨਾ ਤਾਂ ਉਹਨੂੰ ਪ੍ਰਸ਼ਾਸਨ ਤੇ ਭਰੋਸਾ, ਨਾ ਪੁਲਿਸ ਤੇ ਭਰੋਸਾ, ਨਾ ਸਰਕਾਰ ਤੇ, ਨਾ ਕਿਸੇ ਤੇ ਬੰਦਾ ਭਰੋਸਾ ਕਰੇ ਨਾ ਫਿਰ।
ਤੁਹਾਡਾ ਨਾਮ ਵੀ ਵਿੱਚ ਲੈ ਰਹੇ ਆ ਨਾ ਉਹ।
ਕੁਲਵੰਤ ਜੀ, ਜੋ ਤੁਸੀਂ ਗੱਲਾਂ ਹੁਣ ਤੱਕ ਕਹੀਆਂ, ਉਹ ਤੁਸੀਂ ਸੁਣੀਆਂ ਸੁਣਾਈਆਂ ਗੱਲਾਂ ਕਹੀਆਂ, ਚਾਹੇ ਕੁੜੀ ਦੇ ਮੂੰਹੋਂ ਕਹੀਆਂ, ਤੁਹਾਡੇ ਆਪਦੇ ਮੂੰਹੋਂ
ਜਦੋਂ
ਹਾਂ,
ਕੋਈ ਵੀ ਤੁਸੀਂ ਗੱਲ ਨਹੀਂ ਕਹੀ। ਤੁਹਾਡੇ ਕੋਲੇ ਆਪਦੇ ਕੋਲੇ ਕੀ ਪ੍ਰੂਫ ਆ?
ਤੇ ਕੁੜੀ ਤੁਹਾਡੇ ਕੋਲੇ ਆਈ ਸੀ ਤੁਹਾਡੇ ਘਰ।
ਮੇਰੇ ਕੋਲ ਜਿਹੜਾ ਸਭ ਤੋਂ ਵੱਡਾ ਸੀ ਕਿ ਮੇਰਾ ਜਿਹੜਾ ਨੇ ਕੱਲ ਨਾਮ ਬਦਨਾਮ ਕੀਤਾ, ਕਿਉਂਕਿ ਮੇਰਾ ਤਾਂ ਇਸ ਲਈ ਉਹ ਹੈ ਤਾਂ ਹੈ ਨਹੀਂਗਾ। ਕੁੜੀ ਨੂੰ ਮੈਂ ਤਾਂ ਸਿਰਫ ਮੇਰੇ ਘਰੇ ਆਈ, ਮੈਂ ਉਹਨੂੰ ਇੰਨੀ ਗੱਲ ਕਹਿ ਕੇ ਵਾਪਸ ਕਰ ਦਿੱਤੀ।
ਕੁਲਵੰਤ
ਇੱਧਰ ਵੀ ਦੇਖੋ ਜੀ,
ਪਰ ਜਿਹੜੀ ਮੈਨੂੰ
ਜੀ, ਉਹਦਾ ਕੱਲ੍ਹ ਦਾ ਮਸਲਾ ਹੋ ਗਿਆ, ਇਸ ਤੋਂ ਪਹਿਲਾਂ ਵੀ ਤੁਸੀਂ ਇਨਵੋਲਵ ਹੋ, ਇਸ ਤੋਂ ਪਹਿਲਾਂ ਤੁਸੀਂ ਫੇਸਬੁੱਕ ਤੇ ਪੋਸਟ ਪਾਈ ਸੀ
ਇੱਧਰ ਵੀ ਦੇਖੋ, ਇੱਧਰ ਵੀ ਦੇਖੋ।
ਮੈਂ ਪਾਈ ਸੀ ਪੋਸਟ ਪਾਈ ਤੁਹਾਡੀ।
ਜਿਸ ਦਿਨ ਬਾਬੇ ਨੂੰ ਚੱਕ ਕੇ ਲੈ ਕੇ ਗਏ ਆ।
ਹਾਂ ਬਿਲਕੁਲ ਜੀ।
ਦੇਖੋ, ਤੁਹਾਡੇ ਕੋਲ ਪ੍ਰੂਫ ਹੋਣਗੇ ਕੋਈ, ਤਾਂ ਹੀ ਤੁਸੀਂ ਪੋਸਟ ਪਾਈ ਹੈ।
ਇਹ ਮੰਨਦੇ ਹੋ ਤੁਸੀਂ ਬਾਬਾ ਗਲਤ ਹੈ ਜੀ?
ਤੁਸੀਂ ਮੰਨਦੇ ਹੋ?
ਨਹੀਂ, ਮੈਂ ਕਹਿੰਦਾ ਜੀ ਜੇ ਬਾਬਾ ਗਲਤ ਆ, ਉਹਨੂੰ ਕਾਨੂੰਨ ਬੈਠਾ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਜੇ
ਨਹੀਂ, ਤੁਸੀਂ ਮੰਨਦੇ ਹੋ ਵੈਸੇ ਕੁਛ
ਜੀ।
ਮੈਂ ਤਾਂ ਕਹਿੰਦਾ, ਦੇਖੋ
ਹੱਦ ਤੱਕ?
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹਨੇ ਗਲਤ ਕੰਮ ਕੀਤਾ ਜੀ ਇਹ।
ਜੀ, ਮੈਂ ਕਹਿੰਦਾ ਜੇ ਕੋਈ ਬੰਦਾ ਗਲਤ ਆ, ਮੈਂ ਦੇਖੋ ਜੀ ਇਸ ਚੀਜ਼ ਦਾ ਕੋਈ ਪ੍ਰੂਫ ਨਹੀਂ ਆਇਆ। ਮੈਂ ਤੁਹਾਨੂੰ ਐਵੇਂ ਕਹਾਂ ਗੱਲ, ਜੇ ਕੀਤਾ ਆ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਮੇਰੇ ਦੇ ਹੱਕ 'ਚ।
ਇੱਕ ਭਾਈ ਮਹਿਰੋਂ ਨੇ ਤੁਹਾਡੇ ਦੋਸਤ ਦੀ ਰਿਕਾਰਡਿੰਗ ਕਾਨਫਰੰਸ ਦੇ ਵਿੱਚ ਚਲਾਈ ਸੀ, ਉਹ ਕੌਣ ਬੰਦਾ ਜੀ?
ਦੇਖੋ ਜੀ, ਉਹ ਮੈਂ ਉਹੀ ਤਾਂ ਮੈਂ ਉਹਦੀ ਮੰਗ ਕਰ ਰਿਹਾ ਵੀ ਉਹ ਬੰਦਾ ਟਰੇਸ ਹੋਣਾ ਚਾਹੀਦਾ। ਕੌਣ ਬੰਦਾ ਟਰੇਸ ਆ, ਉਹ ਕਿਉਂ ਇਦਾਂ ਕਰ ਰਿਹਾ ਆ, ਉਹਦੀ ਟਰੇਸ ਹੋ ਕੇ ਉਹਤੇ ਵੀ ਕਾਨੂੰਨੀ ਕਾਰਵਾਈ ਬਰਾਬਰ ਦੀ ਹੋਣੀ ਚਾਹੀਦੀ ਆ, ਜਿਹੜਾ ਮੇਰਾ ਅਕਸ ਖਰਾਬ ਕਰ ਰਿਹਾ।
ਜਦੋਂ ਤੁਸੀਂ ਸਹੀ ਆ ਜੀ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਣੀ ਚਾਹੀਦੀ ਇਸ ਚੀਜ਼ ਦੇ ਵਿੱਚ।
ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ ਜੀ। ਮੈਂ ਅੱਜ ਸਰਕਾਰ ਨੂੰ ਦੁਬਾਰਾ ਫਿਰ
ਤੁਹਾਡੀ ਕੋਈ ਵੀ ਜਾਣਕਾਰੀ ਦੇ ਦੇਵੇ ਚਾਹੇ, ਕੋਈ ਦਿੱਕਤ ਨਹੀਂ ਹੁੰਦਾ।
ਮੈਂ ਦੇਖੋ, ਮੈਂ ਫੇਰ ਅੱਜ ਜਿਹੜੀ ਆ ਦੁਬਾਰਾ ਮੰਗ ਪੱਤਰ ਦੇਊਂਗਾ ਸਾਰੇ ਜਿੰਨੇ ਵੀ ਮੇਰੇ ਨਾਲ ਸਾਥੀ ਆਏ ਨੇ ਉਹਨਾਂ ਦੇ ਥਰੂ। ਤੇ ਦੂਜੀ ਗੱਲ ਮੈਂ ਮੰਗ ਵੀ ਕਰਦਾ ਵੀ ਜਲਦੀ ਤੋਂ ਜਲਦੀ ਜਿਹੜਾ ਹੈਗਾ ਆ, ਇਸ ਮੇਰੇ ਜਿਹੜੇ ਮੈਂ ਨੰਬਰ ਦਿੱਤਾ, ਮੈਨੂੰ ਧਮਕੀਆਂ ਆਈਆਂ ਸ਼ਰੇਆਮ, ਉਹਦੀ ਤਫਤੀਸ਼ ਕਰਕੇ।
ਤੁਸੀਂ ਦਰਖਾਸਤ ਦਿੱਤੀ ਇਹਦੇ ਬਾਰੇ ਕੋਈ?
ਬਿਲਕੁਲ ਦਰਖਾਸਤ ਦਿੱਤੀ ਹੈ ਜੀ।
ਇਸ ਦੇ ਸੰਬੰਧ ਵਿੱਚ ਕੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ ਜੀ, ਜਿਹੜੀ ਤੁਸੀਂ ਦਰਖਾਸਤ ਦਿੱਤੀ ਹੋਈ ਆ?
ਦੇਖੋ ਜੀ, ਮੇਰਾ ਕੰਮ ਸੀ ਦਰਖਾਸਤ ਦੇਣਾ, ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਆਇਆ।
ਇਹ ਦਰਖਾਸਤ ਕਦੋਂ ਦਿੱਤੀ ਤੁਸੀਂ? ਇਹ ਕਦੋਂ ਦਿੱਤੀ ਦਰਖਾਸਤ?
ਇੱਧਰ ਘੁਮਾਇਓ ਜੀ।
ਹਾਂਜੀ,
ਇਹ ਦਰਖਾਸਤ ਤੁਸੀਂ ਕਦੋਂ ਦਿੱਤੀ ਹੈ?
ਇਹ ਮੈਂ ਦਿੱਤੀ ਹੈਗੀ ਆ ਜੀ 16 ਤਰੀਕ ਨੂੰ। ਮੈਂ ਇੱਥੇ ਆਇਆ ਜੀ ਰਾਤ ਨੂੰ।
ਇਸ ਦੇ ਸੰਬੰਧ ਵਿੱਚ ਤੁਹਾਨੂੰ ਕਿਤੇ ਬੁਲਾਇਆ ਗਿਆ ਜੀ?
ਨਹੀਂ, ਮੈਨੂੰ ਹਜੇ ਤੱਕ ਨਹੀਂ ਬੁਲਾਇਆ ਗਿਆ ਜੀ।
ਦਰਖਾਸਤ ਕਿੰਨੇ ਦਿਨ ਦੀ?
ਇਹ ਮੈਂ 18 ਤਰੀਕ ਨੂੰ ਦਿੱਤੀ ਹੈ ਜੀ।
18 ਤਰੀਕ ਤੋਂ ਜੀ, 18/9 ਨੂੰ।
ਹਾਂਜੀ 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 ਮੈਂ ਉੱਥੇ ਕਮੇਟੀ
ਤੁਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਨੂੰ ਉਹਦੇ ਨਾਲ, ਦੇਖੋ, ਜੇ ਉਹ ਚੰਗੇ ਕੰਮ ਕਰੂਗਾ ਮੈਂ ਉਹਨੂੰ ਸ਼ਾਬਾਸ਼ੀ ਦੇਊਂਗਾ। ਜੇ ਉਹ ਕਿਸੇ ਦੀ ਐਦਾਂ ਧੀਆਂ ਭੈਣਾਂ ਦੀ ਸ਼ਰੇਆਮ ਜਿਹੜਾ ਹਰ ਰੋਜ਼ ਉਹਨਾਂ ਦੀਆਂ ਵੀਡੀਓ ਗਲਤ ਪਾਊ ਜਾਂ ਮੇਰੇ ਵਰਗੇ ਬੰਦਿਆਂ ਨੂੰ, ਸ਼ਰੀਫ ਬੰਦਿਆਂ ਨੂੰ ਜਿਹੜਾ ਹੈਗਾ ਜਾਂ ਬਦਨਾਮ ਕਰੂਗਾ ਨਜਾਇਜ਼ ਤੌਰ ਤੇ, ਤਾਂ ਮੈਂ ਉਹ ਘੱਟ ਨਹੀਂ ਕਰੂੰਗਾ। ਮੈਂ ਅੱਜ ਉਹਦੇ ਖਿਲਾਫ ਕੋਰਟ 'ਚ ਵੀ ਜਾਊਂਗਾ ਜਿੱਥੇ ਤੱਕ ਹੋ ਸਕਿਆ।
ਜਿਹੜੇ ਅੰਮ੍ਰਿਤਪਾਲ ਨਾਲ ਦੋ ਬੰਦੇ ਹੋਰ ਬੈਠੇ ਨਜ਼ਰ ਆ ਰਹੇ ਆ, ਉਹ ਕੌਣ ਆ? ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਹੈ?
ਨਹੀਂ, ਮੈਂ ਉਹਨਾਂ ਨੂੰ ਨਹੀਂ ਜਾਣਦਾ ਜੀ। ਮੈਂ ਉਹਨਾਂ ਵੀਡੀਓ ਜ਼ਰੂਰ ਦੇਖਿਆ ਜਿਹੜੀ ਇਹਨੇ ਵੀਡੀਓ ਵਾਇਰਲ ਕੀਤੀ ਸੀ। ਮੈਨੂੰ ਇਹ ਨਹੀਂ ਪਤਾ ਵੀ ਉਹੀ ਨੇ ਜਾਂ ਹੋਰ ਆ।
ਉਹਨਾਂ ਦੀ ਪਹਿਲਾਂ ਕੋਈ ਇਨਵੋਲਵਮੈਂਟ ਹੈਗੀ ਹੈ?
ਉਹਨਾਂ ਨੇ
ਨਹੀਂ, ਮੇਰੀ ਉਹਨਾਂ ਨਾਲ ਕੋਈ ਨਹੀਂ ਸੀ ਨਾ।
ਉਹਨਾਂ ਦੀ ਉਹ ਪਹਿਲੇ ਵਾਲੇ ਕੇਸ 'ਚ ਕੋਈ ਇਨਵੋਲਵਮੈਂਟ ਹੈ?
ਭਾਈ ਮਹਿਰੋਂ ਨੇ ਇੱਕ
ਨਹੀਂ, ਮੈਨੂੰ ਨਹੀਂ ਪਤਾ ਜੀ ਇਹਦੇ ਬਾਰੇ।
ਭਾਈ ਮਹਿਰੋਂ ਨੇ ਵੀਡੀਓ ਜਨਤਕ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਗਿਆ ਕਿ ਸਾਡੇ ਘਰੇ ਕੁੜੀ ਆਈ ਹੈ। ਤੁਹਾਡੇ ਕੋਲੇ ਕੋਈ ਹੈ ਪੱਖ ਹੈ ਜਾਂ ਤੁਹਾਡੇ ਕੋਲੇ ਕੋਈ ਜਾਣਕਾਰੀ ਹੈ?
ਨਹੀਂ, ਮੈਂ ਤਾਂ ਮੰਨ ਰਿਹਾ ਜੀ, ਮੇਰੇ ਕੋਲ ਵੀ ਕੁੜੀ ਆ ਕੇ ਗਈ ਹੈ। ਮੈਨੂੰ ਉਹਨੇ ਪੁੱਛਿਆ ਵੀ ਵੀਰੇ ਮੈਂ ਕੀ ਫਸ ਗਈ। ਮੈਂ ਉਹਨੂੰ ਕਹਿਤਾ ਵੀ ਕੁੜੀਏ ਭਾਈ ਤੂੰ ਆਪਦੇ ਕਾਨੂੰਨ ਤੇ ਜਾ, ਉੱਥੇ ਕਾਨੂੰਨ ਦੀ ਮਦਦ ਲੈ।
ਜਿਵੇਂ ਉਹਨਾਂ ਨੇ ਹੈਲਪ ਕੀਤੀ, ਉਵੇਂ ਤੁਸੀਂ ਹੈਲਪ ਕੀਤੀ ਸਮਾਜ ਸੇਵੀ ਦੇ ਤੌਰ ਤੇ ਜਗਰਾਉਂ ਤੁਸੀਂ ਵਾਪਰ ਰਹੇ ਹੋ।
ਹਾਂ, ਸਮੇਂ ਮੈਂ ਉਹਨੂੰ ਦੇਖੋ, ਮੈਂ ਗਾਈਡ ਕੀਤਾ ਉਹਨੂੰ, ਮੈਂ ਕੁਛ ਨਹੀਂ ਕੀਤਾ, ਨਾ ਉਹਦੇ ਮੈਂ ਨਾਲ ਗਿਆ ਜੀ। ਸਿਰਫ ਮੈਂ ਉਹਨੂੰ ਕਿਹਾ ਵੀ ਤੂੰ ਕੋਰਟ 'ਚ ਜਾ, ਕੋਰਟ 'ਚ ਜਾ ਕੇ ਆਪਦਾ ਪੱਖ ਰੱਖ।
ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਜੀ ਕੁੜੀ ਬਾਬੇ ਦੇ ਹੱਕ 'ਚ ਗਵਾਹੀ ਦੇ ਕੇ ਆਈ ਹੈ।
ਇਹਦੇ ਬਾਰੇ ਆਪਾਂ ਨੂੰ ਉਹਦਾ ਜੱਜ ਸਾਹਿਬ ਨੂੰ ਪਤਾ ਜੀ, ਅੰਦਰ ਗਈ ਆ, ਉਹ ਤਾਂ ਅੰਦਰ ਕੀ ਗੱਲ ਹੋਈ ਨਹੀਂ ਹੋਈ, ਬਿਆਨ ਉਹਦੇ ਅੰਦਰ ਕੌਣ ਹੋਇਆ।
ਸਹੋਤਾ ਜੀ, ਇੱਕ ਭਰੋਸੇ ਦਾ ਸੂਤਰਾਂ ਤੋਂ ਹੀ ਪਤਾ ਲੱਗਿਆ ਵੀ ਕਿਸੇ ਨਾ ਕਿਸੇ ਪਾਰਟੀ ਦਾ ਵੀ ਟੱਚ ਕੰਮ ਹੈ।
ਦੇਖੋ ਜੀ, ਮੈਂ ਨਹੀਂ ਕਹਿ ਸਕਦਾ ਮੈਨੂੰ, ਕਿਉਂਕਿ ਮੈਨੂੰ ਇਹਦੇ ਨਾਲ ਕਿਉਂ ਜੋੜਿਆ ਗਿਆ, ਇਹਦੇ ਪਿੱਛੇ ਇਹਨਾਂ ਦੇ ਕੀ ਮਨਸੂਬੇ ਨੇ, ਮੈਨੂੰ ਇਹ ਨਹੀਂ ਪਤਾ, ਕਿਉਂਕਿ ਮੈਂ ਅਕਸਰ ਹੀ ਬਹੁਤ ਸਾਰੇ ਜਿਹੜੇ ਮਸਲੇ ਆ ਜਨਤਕ ਚੱਕਦਾ ਰਹਿੰਦਾ ਆ, ਉਹਦੇ ਪਿੱਛੇ ਇਹਨਾਂ ਦੀ ਕੀ ਚੱਲਦੀ ਆ, ਤਾਂ ਜਦੋਂ ਪੁਲਿਸ ਆ ਜਿਹੜੀ ਪੁੱਛੂਗੀ ਸਖਤੀ ਨਾਲ ਫੇਰ ਇਹ ਬਾਹਰ ਆ ਸਕਦਾ।
ਐਡੇ ਵੱਡੇ ਜਗਰਾਉਂ ਸ਼ਹਿਰ ਦੇ ਵਿੱਚ ਤੁਹਾਨੂੰ ਟਾਰਗੇਟ ਕਿਉਂ ਕੀਤਾ ਗਿਆ ਜੀ? ਕੀ ਰੀਜ਼ਨ ਕੀ ਸਮਝਦੇ ਹੋ?
ਉਹੀ ਤਾਂ ਮੈਂ ਹੈਰਾਨ ਆ ਜੀ ਵੀ ਜਿਹੜਾ ਉਹ ਬੰਦਾ ਕਾਲ ਕਰ ਰਿਹਾ ਉਹ ਕੌਣ ਆ, ਮੇਰਾ ਨਾਮ ਕਿਉਂ ਲੈ ਰਿਹਾ, ਮੈਨੂੰ ਹੀ ਕਿਉਂ ਟਾਰਗੇਟ ਆ ਗਿਆ। ਮੈਨੂੰ ਲੱਗਦਾ ਵੀ ਸਿਰਫ ਇੰਨਾ ਹੀ ਆ ਵੀ ਉਸ ਕੁੜੀ ਨੂੰ ਮੈਂ ਸਹੀ ਰਸਤਾ ਦਿਖਾਤਾ, ਜਿੰਨਾ ਕੁ ਮੈਂ ਮਹਿਸੂਸ ਕਰਦਾ।
ਜਿਹੜਾ ਬਾਬੇ ਤੇ ਪਹਿਲਾਂ 295 ਏ ਦਾ ਪਰਚਾ ਦਰਜ ਹੋਇਆ ਸੀ ਤੇ ਹੁਣ ਤੱਕ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਰਿਹਾ ਉਹਦੇ 'ਚ?
ਸਹੀ ਰਸਤਾ ਉਹ ਵੀ ਕਹਿੰਦੇ ਅਸੀਂ ਵੀ ਦਿਖਾਇਆ ਵਾ।
ਦੇਖੋ ਜੀ, ਇਹ ਜਿਹੜੇ ਸਵਾਲ ਆ ਦੋਸਤੋ, ਮੈਨੂੰ ਨਹੀਂ ਪਤਾ। ਉਹਦਾ ਆਪ ਅੰਮ੍ਰਿਤਪਾਲ ਜੀ ਕੱਲ੍ਹ ਕਹਿ ਹੀ ਰਹੇ ਸੀ ਤੁਹਾਨੂੰ, ਤੁਸੀਂ ਦੇਖਿਆ ਵੀ ਉਹਨਾਂ ਨੇ ਕੋਈ ਕਾਰਵਾਈ, ਮੈਂ ਲਿਖਤੀ ਸ਼ਿਕਾਇਤ ਨਹੀਂ ਪਾਈ, ਹੈ ਨਾ। ਮੇਰੇ ਕੋਲ ਤਾਂ ਇੰਨਾ ਟਾਈਮ ਵੀ ਨਹੀਂ ਹੁੰਦਾ ਵੀ ਮੈਂ ਅਕਸਰ ਸੋਸ਼ਲ ਮੀਡੀਆ ਤੇ।
ਇਹ 295 ਦਾ ਪਰਚਾ ਬੜਾ ਸੌਖਾ ਕੇ ਪੁਲਿਸ ਕੱਟ ਦਿੰਦੀ ਇੱਕ ਮਿੰਟ 'ਚ, ਜਿਹਦੇ ਮਰਜ਼ੀ ਕਟਾ ਦਿਓ।
ਦੇਖੋ ਜੀ, ਮੈਨੂੰ ਨਹੀਂ ਪਤਾ, ਇਹ ਪੁਲਿਸ ਦੱਸ ਸਕਦੀ ਇਹਦੇ ਬਾਰੇ 'ਚ ਤਾਂ, ਇਹ ਤਾਂ ਪੁਲਿਸ ਦੱਸ ਸਕਦੀ ਆ।
ਇੱਕ ਮਿੰਟ 'ਚ ਪਰਚਾ ਦੋ ਪੁਲਿਸ ਨੂੰ, ਪਰਚਾ ਪੁਲਿਸ ਕੱਟ ਦਿੰਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ, ਮੈਨੂੰ ਤਾਂ ਇਹਦੇ ਬਾਰੇ ਮੈਂ ਕੁਝ ਨਹੀਂ ਕਹੂੰਗਾ ਜੀ, ਇਹ ਤਾਂ ਪੁਲਿਸ ਦਾ ਕੰਮ ਆ ਨਾ, ਪਰਚਾ ਕੱਟਣਾ ਕਿੱਦਾਂ ਕੱਟਣਾ, ਕਿਹੜੀ ਧਾਰਾ ਲੱਗਣੀ, ਆਪਾਂ ਨੂੰ ਤਾਂ ਨਹੀਂ ਪਤਾ ਆਮ ਬੰਦੇ ਨੂੰ।
ਤੇ ਕੱਲ ਇਹ ਵੀ ਪਤਾ ਲੱਗਿਆ ਵੀ ਕੋਈ ਕਾਂਗਰਸੀ ਲੀਡਰ ਵੀ ਜਗਰਾਉਂ ਚ ਆਇਆ ਸੀ।
ਨਹੀਂ, ਮੈਨੂੰ ਨਹੀਂ ਪਤਾ। ਕੱਲ ਮੈਂ ਤਕਰੀਬਨ ਮੋਸਟਲੀ ਥੋੜਾ ਬਾਹਰ ਰਿਹਾ ਮੈਂ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਜਿਹੜੇ ਗੁਰੂ ਬਾਣੇ ਦੇ ਲਿਬਾਸ ਦੇ ਅੰਦਰ ਐਦਾਂ ਦੇ ਲੋਕ ਜਿਹੜੇ ਪੰਜਾਬ ਦਾ ਮਾਹੌਲ ਕਰ ਰਹੇ ਆ, ਪੁਲਿਸ ਨੂੰ ਵੀ ਕੁਝ ਨਹੀਂ ਸਮਝ ਰਹੇ, ਕਾਨੂੰਨ ਨੂੰ ਵੀ ਨਹੀਂ ਸਮਝ ਰਹੇ, ਸਰਕਾਰ ਨੂੰ ਵੀ ਸਮਝ ਰਹੇ। ਸਿਰਫ ਉਹ ਕਹਿੰਦੇ ਆ ਮੇਰੀ ਇਹ ਸਲਤਨਤ ਆ ਪੰਜਾਬ। ਖੁੱਲੇ ਸ਼ਰੇਆਮ ਕਹਿ ਰਹੇ ਆ, ਨੌਜਵਾਨੀ ਨੂੰ ਉਕਸਾ ਰਹੇ ਆ ਵੀ ਤੁਸੀਂ ਜੋ ਮਰਜ਼ੀ ਕਰਕੇ ਆ ਜਾਓ, ਜੋ ਮਰਜ਼ੀ ਕਰੋ। ਇਹਦਾ ਮਤਲਬ ਆ ਵੀ ਇਹ ਪੰਜਾਬ ਦੇ ਲਈ ਚੰਗੇ ਸੰਕੇਤ ਨਹੀਂ। ਇਹਦੇ ਲਈ ਜਿਹੜੇ ਸੂਝਵਾਨ ਲੋਕ ਨੇ, ਸ਼ਾਂਤੀ ਪਸੰਦ ਲੋਕ ਨੇ, ਅਮਨ ਪਸੰਦ ਲੋਕ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਆ, ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਵੀ ਇਹੋ ਜਿਹੇ ਲੋਕਾਂ ਦੇ ਖਿਲਾਫ ਕੋਈ ਢਿੱਲ ਨਾ ਵਰਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜਾ ਪੰਜਾਬ ਦਾ ਮਾਹੌਲ ਆ ਅਮਨ ਸ਼ਾਂਤੀ ਵਾਲਾ ਬਣਿਆ ਰਹੇ।
ਠੀਕ ਹੈ, ਧੰਨਵਾਦ।
ਪੂਰੇ ਸਮੁੱਚੇ ਮੀਡੀਆ ਦਾ, ਜਗਰਾਉਂ ਦਾ ਮੀਡੀਆ ਔਰ ਜਿਹੜੇ ਸਾਡੇ ਹੋਰ ਵੀ ਆਸੇ ਸ਼ਹਿਰਾਂ ਤੋਂ ਬਹੁਤ ਸਾਰਾ ਜਿਹੜਾ ਇਨਸਾਫ ਪਸੰਦ ਮੀਡੀਆ ਪਹੁੰਚਿਆ, ਉਹਨੂੰ ਮੈਂ ਇੱਥੇ ਜੀ ਆਇਆਂ ਵੀ ਕਹਿੰਦਾ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਅੱਜ ਜਿਹੜਾ ਇੱਕ ਸੱਚ ਦਾ ਮੁੱਦਾ ਆ, ਜਿਹਨੂੰ ਕੁਝ ਲੋਕ ਆਪਣੇ ਨਿੱਜੀ ਸਵਾਰਥਾਂ ਲਈ ਗਲਤ ਰੰਗ ਦੇ ਕੇ ਮੇਰੇ ਵਰਗੇ ਲੋਕਾਂ ਨੂੰ ਬਦਨਾਮ ਕਰ ਰਹੇ ਨੇ। ਤੇ ਮੈਂ ਚਾਹੁੰਦਾ, ਮੈਂ ਕਰਦਾ ਪ੍ਰਸ਼ਾਸਨ ਤੋਂ, ਜਨਤਾ ਤੋਂ ਵੀ ਸੱਚ ਦਾ ਸਾਥ ਦਿਓ। ਸੱਚ ਕੀ ਆ? ਕੁਲਵੰਤ ਸਿੰਘ ਸਹੋਤਾ ਸੱਚ ਆ, ਠੀਕ ਹੈ ਜੀ। ਅੱਜ ਵੱਡੀ ਗਿਣਤੀ ਤੁਸੀਂ ਦੇਖਿਆ ਜਦੋਂ ਆਪਾਂ ਪ੍ਰੈਸ ਕਾਨਫਰੰਸ ਕੀਤੀ ਆ ਤੇ ਭੈਣਾਂ, ਵੀਰ, ਬੀਬੀਆਂ ਪਹੁੰਚੀਆਂ ਸੀਗੀਆਂ ਤੇ ਬਾਬਾ ਜੀ ਦਾ ਪਰਿਵਾਰ ਵੀ ਵਿੱਚ ਪਹੁੰਚ ਗਿਆ ਸੀਗਾ ਤੇ ਉਹਨਾਂ ਦੀ ਸਟੇਟਮੈਂਟ ਲਈ ਆ। ਲੇਕਿਨ ਜਿਹੜਾ ਮੇਰਾ ਤਾਂ ਮੁੱਦਾ ਇਹ ਸੀ ਵੀ ਮੈਨੂੰ ਬਦਨਾਮ ਕਿਉਂ ਕੀਤਾ ਜਾ ਰਿਹਾ। ਮੇਰਾ ਉਸ ਕੇਸ ਨਾਲ ਕੋਈ ਲਾਗਾ ਨਹੀਂ, ਕੋਈ ਦੇਗਾ ਨਹੀਂ, ਥ੍ਰੈਟ ਮੈਨੂੰ ਆ ਰਹੀਆਂ। ਠੀਕ ਹੈ ਜੀ, ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਤੁਹਾਡੇ ਸਾਹਮਣੇ ਸਾਰਿਆਂ ਦੇ ਮੰਗ ਪੱਤਰ ਦੇ ਕੇ ਇਨਸਾਫ ਦੀ ਮੰਗ ਕਰਦਾ ਜੀ।
ਠੀਕ ਆ ਜੀ। ਠੀਕ ਆ ਜੀ।
ਕੁਛ ਹੋਰ ਤਾਂ ਨਹੀਂ ਕਿਸੇ ਕੁਛ ਕਹਿਣਾ ਜੀ?
ਵੀ ਮਾਹੌਲ ਨਾ ਵਿਗਾੜਿਆ ਜਾਵੇ। ਜਿਹੜਾ ਵੀ ਬੰਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰਦਾ, ਉਹਦੇ ਤੇ ਪੁਲਿਸ ਪ੍ਰਸ਼ਾਸਨ ਪਰਚਾ ਦੇ ਕੇ ਉਹਨੂੰ ਅੰਦਰ ਦੇਣ ਦੀ ਕੋਸ਼ਿਸ਼ ਕਰੇ, ਕਿਉਂ ਜਿਹੜੇ ਇਹੋ ਜਿਹੇ ਅਨਸਰ ਆ, ਇਹ ਸਿਰਫ ਅੱਗ ਲਾ ਕੇ ਪਰੇ ਹੋਣ ਵਾਲੇ ਆ। ਇਹਨਾਂ ਤੇ ਕੰਟਰੋਲ ਕੀਤਾ ਜਾਣਾ ਬਹੁਤ ਜ਼ਰੂਰੀ ਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵਾਰ-ਵਾਰ ਵੀ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ।
ਅੰਮ੍ਰਿਤਪਾਲ ਮਹਿਰੋ ਬਾਰੇ ਕੀ ਕਹਿਣਾ ਤੁਸੀਂ?
ਅਸੀਂ ਉਹਦੇ ਬਾਰੇ ਤਾਂ ਇਹ ਕਹਿਣਾ ਚਾਹੁੰਦੇ ਵੀ ਕੋਈ ਵੀ ਅਫਸਰ ਆ, ਚਾਹੇ ਮਹਿਰੋਂ ਹੋਵੇ, ਚਾਹੇ ਕੋਈ ਵੀ ਹੋਵੇ, ਵੀ ਜਿਹੜਾ ਮਾਹੌਲ ਖਰਾਬ ਕਰ ਰਿਹਾ।
ਕੌਣ ਕਰ ਰਿਹਾ ਮਾਹੌਲ ਜੀ, ਕੌਣ ਕਰ ਰਿਹਾ?
ਕਾਨੂੰਨ ਨੂੰ ਹੱਥ 'ਚ ਲੈ ਰਿਹਾ ਕੋਈ ਵੀ ਆ, ਚਾਹੇ ਉਹ ਮਹਿਰੋਂ ਆ। ਜਿਵੇਂ ਮਹਿਰੋਂ ਨੇ ਕਾਨੂੰਨ ਨੂੰ ਹੱਥ 'ਚ ਲਿਆ, ਉਹਨੂੰ ਹੱਥ 'ਚ ਨਹੀਂ ਲੈਣਾ ਚਾਹੀਦਾ। ਤੁਸੀਂ ਉਹਨੂੰ ਸਵਾਲ ਕੀਤਾ ਸੀਗਾ ਵੀ ਤੁਸੀਂ ਕਾਨੂੰਨ ਨੂੰ ਹੱਥ 'ਚ ਲਿਆ, ਉਹਨੇ ਕਿਹਾ ਸੀ ਸਾਨੂੰ 10ਵੇਂ ਪਾਤਸ਼ਾਹ ਦਾ ਆਰਡਰ ਆ। ਜਿਹੜਾ 10ਵੇਂ ਪਾਤਸ਼ਾਹ ਮੌਕੇ ਦੀਆਂ ਗੱਲਾਂ ਸੀ, ਉਦੋਂ ਤਾਂ ਰਿਆਸਤਾਂ ਸੀ, ਹੋ ਸਕਦਾ ਸੰਵਿਧਾਨ ਨਾ ਬਣਿਆ ਹੋਵੇ, ਕੋਈ ਕਾਨੂੰਨ ਨਾ ਬਣਿਆ ਹੋਵੇ। ਹੁਣ ਤੱਕ ਕਾਨੂੰਨ ਬਣਿਆ ਹੋਇਆ ਨਾ ਹਿੰਦੁਸਤਾਨ ਦਾ, ਕਾਨੂੰਨ ਦੇ ਹਿਸਾਬ ਨਾਲ ਸਾਨੂੰ ਚੱਲਣਾ ਚਾਹੀਦਾ, ਕਾਨੂੰਨ ਨੂੰ ਨਹੀਂ ਹੱਥ 'ਚ ਲੈਣਾ ਚਾਹੀਦਾ। ਅਸੀਂ ਇਹੀ ਵਾਰ-ਵਾਰ ਬੇਨਤੀ ਕਰਾਂਗੇ ਵੀ ਜਿਹੜੇ ਇਹੋ ਜਿਹੇ ਅਨਸਰ ਆ, ਉਹਨਾਂ ਦੇ ਪਰਚਾ ਦੇ ਕੇ ਜ਼ਰੂਰ ਅੰਦਰ ਭੇਜਣਾ ਚਾਹੀਦਾ। ਜੈ ਜਨਤਾ, ਜਿੱਤ ਲੜਨ ਵਾਲੇ ਲੋਕ।
ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ।
ਹਾਂਜੀ, ਬੋਲੋ ਜੀ।
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ BNMMU ਤਹਿਸੀਲ ਜਗਰਾਉਂ।
ਮੈਂ ਅੱਜ ਦਾ ਜਿਹੜਾ ਤੁਹਾਡੀ ਮੀਡੀਆ ਦਾ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਕਿ ਕੁਲਵੰਤ ਸਿੰਘ ਸਹੋਤਾ ਰੰਗਰੇਟਾ, ਅੱਜ ਉਹਨੇ ਇੱਕ ਇਹੋ ਜਿਹਾ ਮੁੱਦਾ ਆਪਣੇ ਸਾਰਿਆਂ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ ਸਾਰਿਆਂ ਦੇ ਰੱਖਿਆ ਕਿ ਮੈਨੂੰ ਥ੍ਰੈਟ ਕਰ ਰਿਹਾ ਕੋਈ ਬੰਦਾ, ਕਾਲ ਕਰ ਰਿਹਾ। ਬੜੀ ਮੰਦਭਾਗੀ ਗੱਲ ਆ ਕਿ ਜੇ ਕੋਈ ਕਿਸੇ ਦਾ ਸਾਥ ਦਿੰਦਾ, ਜੇ ਸੱਚ ਦਾ ਸਾਥ ਦਿੰਦਾ ਜਾਂ ਕਿਸੇ ਬੇਦੋਸ਼ੇ ਦਾ ਸਾਥ ਦਿੰਦਾ ਜਾਂ ਨਿਹੱਥੇ ਦਾ ਸਾਥ ਦਿੰਦਾ, ਤਾਂ ਉਹਨੂੰ ਵੀ ਥ੍ਰੈਟ ਕੀਤਾ ਜਾਂਦਾ। ਉਹਨੂੰ ਤਾਂ ਕੀਤਾ ਹੀ ਜਾਂਦਾ, ਜਿਹੜਾ ਦੋਸ਼ੀ ਆ, ਜਿਹੜਾ ਵਿਕਟਮ ਆ, ਉਹਨੂੰ ਤਾਂ ਕਰਦੇ ਹੀ ਕਰਦੇ ਆ। ਤਾਂ ਗੱਲ ਸੁਣਨ ਚ ਆਈ ਆ ਕਿ ਕੁੜੀ ਨੂੰ ਵਾਰ-ਵਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਤੂੰ ਸਹੋਤੇ ਕੋਲੇ ਗਈ, ਤੈਨੂੰ ਅਸੀਂ ਆਹ ਕਰਾਂਗੇ। ਉਹ ਇੱਕ ਲੜਕੀ ਦਾ ਮਸਲਾ ਹੈ। ਦੇਖੋ, ਮੈਂ ਲੜਕੀ ਦੇ ਮਸਲੇ 'ਚ ਮੇਰਾ ਸਮਝੌਤਾ ਕੋਈ ਨਹੀਂ। ਉਹ ਕੰਨਿਆ ਨੂੰ ਇੱਕ ਵਾਰੀ ਸਾਨੂੰ ਨਹੀਂ ਪਤਾ ਉਹ ਬਾਬਾ ਸਹੀ ਸੀ ਜਾਂ ਕੁੜੀ ਸਹੀ ਸੀ ਜਾਂ ਕੌਣ ਸੀ ਗਲਤ ਸੀ, ਉਹਨਾਂ ਨਾਲ ਸਾਡਾ ਕੋਈ ਮਸਲਾ ਨਹੀਂ। ਪਰ ਬਾਰ-ਬਾਰ ਜੇ ਕੁੜੀ ਦਾ ਮਸਲਾ ਲੈ ਕੇ ਮੀਡੀਆ 'ਚ ਆਊਗਾ ਜਾਂ ਕੁਝ ਕਹੂਗਾ ਤਾਂ ਸਾਥੋਂ ਬੁਰਾ ਕੋਈ ਨਹੀਂ। ਅਸੀਂ ਹੋ ਸਕਦਾ ਉਹਨਾਂ ਦੇ ਖਿਲਾਫ ਜਿਹੜੇ ਵੀ ਇਹੋ ਜਿਹੀਆਂ ਗੱਲਾਂ ਕਰਦੇ ਇੱਕ ਵੱਡਾ ਧਰਨਾ ਦੇਵਾਂਗੇ ਸਾਰੀਆਂ ਜਥੇਬੰਦੀਆਂ ਦੇ ਨਾਲ ਗੱਲ ਕਰਕੇ।
ਜਿਹੜਾ ਅੰਮ੍ਰਿਤਪਾਲ ਮਹਿਰੋਂ ਨੇ ਬੋਲਿਆ ਵਾ ਸਹੋਤੇ ਖਿਲਾਫ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹੀ ਉਹਦੇ ਖਿਲਾਫ ਇੱਕ ਪੁਲਿਸ ਨੂੰ ਵੀ ਇਹ ਦਿੰਦੇ ਆ ਵਾਰਨਿੰਗ ਕਿ ਇੱਕ ਜਿਹੜੀ ਗੱਲ ਉਹ ਧਾਰਾ ਦੇ ਥ੍ਰੈਟ ਕਰਦੇ ਅਗੇਂਸਟ ਬਣਦੀ ਹੈ, ਉਹ ਧਾਰਾ ਲਾਉਣ। ਡੀਐਸਪੀ ਜਗਰਾਉਂ ਜਸਜੋਤ ਸਿੰਘ ਹੈ। ਵੈਸੇ ਅਸੀਂ ਉਹ ਪਹਿਲਾਂ ਦੇਖਿਆ ਵੀ ਉਹ ਚੰਗੇ ਬੰਦੇ ਆ, ਪਰਚੇ ਕਰਦੇ ਆ ਜਾਂ ਜਿਹੜਾ ਸੱਚ ਆ ਸੱਚ ਤੇ ਪਹਿਰਾ ਦਿੰਦੇ ਆ। ਜੇ ਹੁਣ ਵੀ ਉਹ ਇਸ ਗੱਲ ਤੇ ਪਰਚਾ ਦਰਜ ਕਰਦੇ ਤਾਂ ਅਸੀਂ ਧੰਨਵਾਦ ਕਰਾਂਗੇ, ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਇਹੋ ਜਿਹੇ ਅਨਸਰ ਹੈ, ਜੇ ਇਹਨਾਂ ਨੂੰ ਸ਼ਹਿ ਦੇਈ ਜਾਵਾਂਗੇ ਤਾਂ ਸਾਡਾ ਸੰਵਿਧਾਨ ਵੀ ਖਤਰੇ 'ਚ ਹੈ, ਸਾਡਾ ਲੋਕਤੰਤਰ ਵੀ ਖਤਰੇ 'ਚ ਹੈ, ਇਹ ਲੋਕ ਵੀ ਖਤਰੇ 'ਚ ਹੈ ਤੇ ਕਾਨੂੰਨ ਵੀ ਖਤਰੇ 'ਚ ਹੈ। ਇਹਨੂੰ ਕੌਣ ਬਚਾਉਂਦਾ? ਇਹ ਸਿਰਫ ਪੁਲਿਸ ਦੀ ਡਿਊਟੀ ਹੈ। ਜੇ ਨਾ ਡਿਊਟੀ ਕਰੂਗੀ ਤਾਂ ਸਾਨੂੰ ਹੋ ਸਕਦਾ ਪੁਲਿਸ ਦੇ ਖਿਲਾਫ ਵੀ ਜਾਣਾ ਪਵੇ। ਇਸ ਕਰਕੇ ਅਸੀਂ ਥੋੜ੍ਹੇ ਜਿਹੇ ਦਿਨਾਂ 'ਚ ਸਾਰੀਆਂ ਜਥੇਬੰਦੀਆਂ ਨਾਲ, ਮੀਡੀਏ ਨਾਲ ਸਲਾਹ ਕਰਕੇ ਤਾਂ ਅਸੀਂ ਇੱਕ ਧਰਨਾ ਦੇਵਾਂਗੇ ਇਹਨਾਂ ਦੇ ਪੱਖ 'ਚ, ਸਹੋਤੇ ਦੇ ਤੇ ਮਹਿਰੋਂ ਦੇ ਖਿਲਾਫ ਸਾਰੀਆਂ ਜਥੇਬੰਦੀਆਂ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਕਵਰ ਕੀਤਾ, ਸਹੋਤਾ ਸਾਹਿਬ ਨੂੰ ਕਵਰ ਕੀਤਾ, ਮੇਰੇ ਸਾਥੀ ਕਾਮਰੇਡ ਨੂੰ ਕਵਰ ਕੀਤਾ। ਧੰਨਵਾਦ ਜੀ ਚੰਦ ਸਾਹਿਬ।